ਕਿ ਮੈਂ ਐਵੇਂ ਨਹੀਂ ਕਹਿੰਦਾ, ਤੁਸੀਂ ਸਾਡੇ ਲਈ ਉਹ ਬਹੁਤ ਖਾਸ ਦੋਸਤੋ। ਆ ਸਹਿਯੋਗ ਦੀ ਪ੍ਰਕਿਰਿਆ ਵਿੱਚ ਤੁਸੀਂ ਹੋਏ ਹੋ ਇੱਕ ਨੰਬਰ ਤੇ ਪਾਸ ਦੋਸਤੋ, ਤੁਸੀਂ ਹੋਏ ਹੋ ਇੱਕ ਨੰਬਰ ਤੇ ਪਾਸ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਸਾਥੀਓ, ਅੱਜ ਤੁਹਾਡਾ ਸਹਿਯੋਗ ਪ੍ਰਸ਼ਾਸਨ ਨੇ ਮੰਗਿਆ ਸੀ। ਤੁਹਾਨੂੰ ਪਤਾ ਹੈ ਸਥਿਤੀ ਕਿਹੋ ਜਿਹੀ ਹੈ, ਡਾਮਾਡੋਲ ਸਥਿਤੀ ਹੈ ਔਰ ਤੁਸੀਂ ਸਾਥ ਦਿੱਤਾ ਹੈ, ਤੁਸੀਂ ਸ਼ਲਾਘਾ ਯੋਗ ਤੁਹਾਡਾ ਕਦਮ ਰਿਹਾ, ਤੁਸੀਂ ਮਿਸਾਲ ਪੈਦਾ ਕਰ ਦਿੱਤੀ ਹੈ। 244 ਜ਼ਿਲ੍ਹਿਆਂ 'ਚ ਪੂਰੇ ਦੇਸ਼ ਵਿੱਚ mock drill ਹੋਈ ਹੈ ਔਰ nawanshahr ਨੇ ਇਹ ਸਾਬਤ ਕਰ ਦਿੱਤਾ ਕਿ ਘਰ ਵਿੱਚ ਬੈਠ ਕੇ ਵੀ ਲੜਾਈ ਲੜੀ ਜਾ ਸਕਦੀ ਹੈ, ਜੰਗ ਲੜੀ ਜਾ ਸਕਦੀ ਹੈ।
ਤੋਂ ਆ ਸਹਿਯੋਗ।
ਔਰ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ, ਤੁਸੀਂ ਸਹਿਯੋਗ ਕੀਤਾ। ਔਰ ਸੂਰਮੇ ਸਾਡੇ ਜਿਹੜੇ ਫੌਜ ਦੇ ਸੂਰਮੇ ਨੇ, ਉਹ ਮੈਦਾਨੇ ਜੰਗ 'ਚ ਖੜ੍ਹੇ ਨੇ, ਤੁਸੀਂ ਘਰ ਵਿੱਚ ਬਹਿ ਕੇ ਹੌਸਲਾ ਦਿਖਾਇਆ। ਔਰ ਕਿਤੇ ਕਿਤੇ ਕੋਈ ਟਾਵੀਂ ਟੂਵੀਂ ਇੱਕ ਦੋ ਕੁ ਜਾਣਿਆਂ ਦੀ ਕੋਈ ਬੱਤੀ ਬੁੱਤੀ ਨਜ਼ਰ ਆਈ, ਅਦਰਵਾਈਜ਼ ਤੁਸੀਂ ਅੱਜ ਬੱਤੀ ਬੁਝਾ ਕੇ ਰੱਖੀ ਹੈ, ਪਰ ਤੁਹਾਡੀ ਬੱਤੀ ਸਦਾ ਜਗਦੀ ਰਹਿਣੀ ਕਿਉਂਕਿ ਤੁਹਾਡੇ ਆਸ਼ੀਰਵਾਦ ਨਾਲ ਬੱਤੀ ਤੁਹਾਡੇ ਨਾਲ ਹੈ। ਤਾਂ ਆਹ ਨਵੇਂ ਸ਼ਹਿਰ ਦਾ ਹੁਣ ਨਜ਼ਾਰਾ ਹੈ। ਔਰ ਸਾਥੀਓ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਔਰ ਇੱਕਦਮ ਸਾਡੇ ਏਰੀਏ 'ਚ ਅਸੀਂ ਵੀ, ਮੈਂ ਦੱਸਣਾ ਚਾਹੁੰਦਾ, ਬੜੇ ਮਾਣ ਨਾਲ, ਬੜੇ ਪ੍ਰਾਊਡ ਨਾਲ ਦੱਸਣਾ ਚਾਹੁੰਦਾ, ਕਿਉਂਕਿ ਮੈਂ ਸਵੇਰ ਤੋਂ ਤੁਹਾਨੂੰ ਜਾਗਰਤ ਕਰ ਰਿਹਾ ਸੀ, ਚੌਕਸ ਕਰ ਰਿਹਾ ਸੀਗਾ ਔਰ ਮੇਰਾ ਆਪਣਾ ਵੀ ਫਰਜ਼ ਬਣਦਾ ਸੀ ਕਿ ਜੇ ਮੈਂ ਤੁਹਾਨੂੰ ਕਿਹਾ, ਤੁਹਾਨੂੰ ਕੋਈ ਬੇਨਤੀ ਕੀਤੀ ਹੈ, ਪ੍ਰਸ਼ਾਸਨ ਨੇ ਬੇਨਤੀ ਕੀਤੀ, ਤਾਂ ਉਸ ਬੇਨਤੀ ਨੂੰ ਮੈਂ ਵੀ ਮੰਨਾਂ। ਤਾਂ ਮੈਂ ਬਿਲਕੁਲ ਠੀਕ 7:58 ਤੇ Live ਬੰਦ ਕਰ ਦਿੱਤਾ ਸੀ ਔਰ ਹੁਣ 9 ਵੱਜ ਕੇ ਮੇਰੇ ਖਿਆਲ 4-5 ਮਿੰਟ ਹੋ ਗਏ, ਉਸ ਤੋਂ ਬਾਅਦ ਹੀ Live ਸ਼ੁਰੂ ਕੀਤਾ। ਤਾਂ ਬਿਲਕੁਲ ਅਸੀਂ ਵੀ 9:08 ਹੋ ਗਏ ਆ, ਰੂਲਸ ਨੂੰ ਪੂਰਾ ਓਬੇ ਕੀਤਾ, ਗਾਈਡਲਾਈਨਸ ਨੂੰ ਮੰਨਿਆ ਔਰ ਮੰਨਣਾ ਵੀ ਚਾਹੀਦਾ, ਸਿਰਫ ਆਮ ਜਨਤਾ ਤੇ ਰੂਲਸ ਨੂੰ ਥੋਪਣਾ ਚਾਹੀਦਾ। ਦੇਖੋ ਕਿਵੇਂ ਡਾਰਾਂ ਦੀਆਂ ਡਾਰਾਂ ਆਉਂਦੀਆਂ ਤੇ ਇੱਕ ਘੰਟਾ ਬਹਿਣਾ ਔਖਾ ਹੋ ਗਿਆ ਘਰਦਿਆਂ ਦਾ ਜਾਂ ਆਲੇ ਦੁਆਲੇ ਜਿਹੜੇ ਲੋਕ ਆ, ਉਹ ਕੋਈ ਕੋਵਿਡ ਵਾਲੇ ਹਾਲਾਤ ਹੋ ਗਏ। ਪਰ ਹੁਣ ਜ਼ਿਆਦਾ ਔਖਾ ਇਸ ਕਰਕੇ ਸੀ ਕਿਉਂਕਿ ਹਨੇਰੇ 'ਚ ਬਹਿਣਾ ਪੈ ਗਿਆ ਸੀ। ਇੱਕ ਹੋਰ ਚਿੰਤਾ ਸਤਾਉਂਦੀ ਸੀਗੀ, ਬਾਹਰ ਵੀ ਦੇਖੀ ਚਲੋ, ਇੱਕ ਹੋਰ ਚਿੰਤਾ ਸਤਾਉਂਦੀ ਸੀ ਕਿ ਕਿਤੇ ਜਲ ਜਾਣੇ ਚੰਦਰੇ ਚੋਰ ਨਾ ਆ ਜਾਣ ਮੌਕੇ ਦਾ ਫਾਇਦਾ ਦੇਖ ਕੇ। ਪਰ ਚੋਰ ਵੀ ਡਰ ਗਏ ਹਨੇਰੇ ਤੋਂ, ਤਾਂ ਚੋਰ ਵੀ ਡਰ ਗਏ। ਚੋਰ ਕਹਿੰਦੇ ਭਾਈ ਅਸੀਂ ਨਹੀਂ ਜਾਣਾ, ਲੋਕ ਇਕੱਠੇ ਹੋਣੇ ਆ, ਸ਼ਤਰੌੜ ਫੇਰਨਗੇ। ਆਹ ਦੇਖੋ, ਆਹ ਸਟਰੀਟ ਲਾਈਟਾਂ ਘੱਟ ਜਲਦੀਆਂ, ਐਡਾਂ ਵਾਲੀਆਂ ਜ਼ਿਆਦਾ ਜਲਦੀਆਂ। ਜਿੱਦਣ ਕਿਤੇ ਮਸਾਇਲ ਡਿੱਗੀ, ਇਹਨਾਂ ਕਰਕੇ ਡਿੱਗਣੀ ਆ, ਇਹ ਨਹੀਂ ਬੰਦ ਹੁੰਦੀਆਂ ਮੈਨੂੰ ਲੱਗਦਾ। ਪਰ ਚਲੋ ਆਪਾਂ ਕਿਹੜਾ ਬਾਹਰ ਸੀਗੇ, 8 ਤੋਂ 9 ਆਪਾਂ ਤਾਂ ਘਰ ਦੇ ਅੰਦਰ ਸੀਗੇ। ਆਪਾਂ ਤਾਂ ਬਿਲਕੁਲ ਆਪਣੇ ਕਮਰੇ ਦੀ ਬੱਤੀ ਬੰਦ ਕਰਕੇ ਫੋਨ ਵੀ ਆਫ ਕਰਕੇ ਰੱਖ ਦਿੱਤਾ ਸੀ।
ਮਤਲਬ ਲਾਈਟ ਉਹਦੀ ਬੰਦ ਕਰਕੇ ਨੈੱਟ ਵੀ ਨਹੀਂ ਚਲਾਇਆ। ਫੋਨ ਤੇ ਕਿਸੇ ਨਾਲ ਗੱਲਬਾਤ ਹੋਈ ਹੋਊਗੀ ਤਾਂ ਯਾਰਾਂ ਦੋਸਤਾਂ ਨੇ ਇੱਕ ਦੋ ਕਾਲਸ ਅਟੈਂਡ ਕੀਤੇ, ਪਰ ਬਹੁਤ ਸਾਰੇ ਲੋਕ ਕਾਲਸ ਕਰ ਰਹੇ ਸੀਗੇ, ਭਾਜੀ ਕਦੋਂ ਘਰੋਂ ਬਾਹਰ ਨਿਕਲ ਸਕਦੇ ਆ? ਮੈਂ ਕਿਹਾ ਯਾਰ ਜਾ ਕੇ ਕਰਨਾ ਕੀ ਹੈ? ਹੈਂ, ਬਾਰ-ਬਾਰ ਫੋਨ ਆ ਰਹੇ ਸੀਗੇ ਕਿ ਤੁਸੀਂ ਤਾਂ ਕਿਹਾ ਸੀ 9 ਵਜੇ ਤੱਕ ਹੋਣੀ ਆ mock drill, ਅਸੀਂ ਕਦੋਂ ਬਾਹਰ ਆਵਾਂਗੇ? ਮੈਂ ਕਿਹਾ ਯਾਰ ਤੈਨੂੰ ਕਿਹੜਾ ਕਾਲੇ ਪਾਣੀ ਦੀ ਸਜ਼ਾ ਦੇ ਦਿੱਤੀ, ਆ ਜਾਊਂਗਾ ਤੂੰ ਥੋੜੀ ਦੇਰ ਬਾਅਦ। ਸੋ ਆਹ ਰੇਲਵਾ ਰੋਡ ਹੈ ਜੀ, ਬਿਲਕੁਲ ਆ ਜਿਹੜੇ ਕੁਲਫੀਆਂ ਕੁਲਫੀਆਂ ਵਾਲੇ ਹੈਗੇ ਆ, ਬਾਕੀ ਤਾਂ ਹੈ ਹੀ ਨਹੀਂ ਕੋਈ। ਸ਼ੋਰੂਮ ਬੰਦ ਨੇ। ਆ ਲਾਈਟ ਮੇਰੇ ਖਿਆਲ ਜਦੋਂ ਪਿੱਛੋਂ ਗਈ ਹੋਣੀ ਤਾਂ ਜਿਹੜੇ ਇਹਨਾਂ ਦੀ ਹੋਲਡਿੰਗਸ ਨੇ ਇਹ ਵੀ ਬੰਦ ਹੋ ਗਈਆਂ ਹੋਣੀਆਂ। ਜਿਹੜੀ ਇਹਨਾਂ ਦੀ ਐਡਵਰਟਾਈਜ਼ਮੈਂਟ ਇਹਨਾਂ ਨੇ ਬਾਹਰ ਕੀਤੀ ਆ, ਬਾਹਰ ਜਿਹੜੀਆਂ ਫਲੈਕਸਾਂ ਲਾਈਆਂ ਲਾਈਟ ਵਾਲੀਆਂ, ਉਹ ਵੀ ਬੰਦ ਹੋ ਗਈਆਂ ਹੋਣਗੀਆਂ। ਆਹ ਪੁੱਛਦੇ ਆ ਬੰਦੇ ਤੋਂ ਨਾ, ਕਹਿਣਾ ਕੋਈ ਨਿਕਲਿਆ ਕਿ ਨਹੀਂ ਨਿਕਲਿਆ। ਕਰੀ ਜਰਾ ਇਹਦੇ ਬਾਰੇ ਆਹ ਮਾਈਕ ਕਰੀ। ਬ੍ਰਦਰ, mock drill ਚੱਲਦੀ ਸੀ, ਕੋਈ ਨਿਕਲਿਆ ਬਾਹਰ?
ਨਹੀਂ, ਇੱਕ ਅੱਧੀ ਕੋਈ ਗੱਡੀ ਆਂਦੀ ਸੀਗੀ, ਬਾਕੀ ਕੋਈ ਨਹੀਂ ਸੀਗਾ।
ਇੱਕ ਅੱਧੀ ਕੋਈ ਗੱਡੀ ਆਂਦੀ ਸੀ ਔਰ ਕੋਈ ਨਹੀਂ।
ਨਹੀਂ,
ਤੇ ਤੁਸੀਂ ਆ ਬੰਦ ਕਰ ਲਈ ਸੀ ਲਾਈਟ?
सब कुछ बंद था।
ਬਾਅਦ ਚ ਜਦੋਂ ਜਗੀ ਉਦੋਂ ਜਗਾਈ?
हाँ, अभी जगह ही 2-5 मिनट।
ਅੱਛਾ, ਤੇ ਪੁਲਿਸ ਆਈ ਸੀ? ਪੁਲਿਸ
हाँ, पुलिस भी आई थी।
ਬੱਤੀ ਬੁਝਾ ਕੇ ਕਿ ਜਗਾ ਕੇ?
हाँ जी,
ਪੁਲਿਸ ਵੀ ਬੱਤੀ ਬੁਝਾ ਕੇ?
भजा गई ਸੀਗੇ, खाली इंडिकेटर चल रहे ਸੀਗੇ।
ਅੱਛਾ, ਪੁਲਿਸ ਬੱਤੀ ਬੁਝਾ ਕੇ ਆਈ ਆ। ਤੇ ਉਹਦਾ ਮੋਟਰਸਾਈਕਲ, ਸਕੂਟਰ, ਗੱਡੀਆਂ?
कुछ नहीं था।
ਕੁਛ ਨਹੀਂ ਸੀ।
कोई एक आधी जा रही थी, बाकी कोई नहीं।
ਫਿਰ ਡਰ ਨਹੀਂ ਲੱਗਿਆ?
डर क्या, कुछ नहीं डर, मच्छर खा रहे थे बस, कुछ डर नहीं है।
ਜੇ ਚੋਰ ਆ ਜਾਂਦੇ?
ਆ ਜਾਂਦੇ, 1800 ਸੀਗੇ, ਲੈ ਜਾਂਦੇ।
ਹਾਂ, ਚਲੋ ਠੀਕ ਹੈ, ਠੀਕ ਹੈ ਜੀ।
ਅੱਛਾ ਜੀ।
ਆ ਵੀਰ ਚਸ਼ਮਦੀਦ ਆ, ਇਹ ਕਹਿੰਦਾ ਕਿ ਪੁਲਿਸ ਦੀ ਗੱਡੀ ਆਈ ਆ ਪਰ ਲਾਈਟਾਂ ਬੁਝਾ ਕੇ ਆਈ ਆ। ਕੋਈ ਮਾੜਾ ਮੋਟਾ ਡਿੱਪਰ ਉਹਨਾਂ ਜਗਾਇਆ ਹੋਣਾ ਜਿੱਥੇ ਕਿਤੇ ਬਿਲਕੁਲ ਅੰਦਾਜ਼ਾ ਨਹੀਂ ਹੋਣਾ ਮੂਹਰੇ ਕੀ ਆ। ਤਾਂ ਕਹਿੰਦਾ ਕਿ ਨਾ ਬੰਦਾ ਲੰਘਿਆ ਨਾ ਕੋਈ ਮੋਟਰਸਾਈਕਲ ਵਾਲਾ, ਇੱਕ ਅੱਧੀ ਕਹਿੰਦਾ ਘੰਟੇ 'ਚ ਕੋਈ ਗੱਡੀ ਲੰਘੀ ਆ। ਤਾਂ ਇਹ ਉਸ ਵੀਰ ਦੇ ਬਿਆਨ ਨੇ ਜਿਹੜਾ ਆਈਸਕ੍ਰੀਮ ਵਾਲਾ ਇਹ। ਤੇ ਮੈਂ ਕਿਹਾ ਚੋਰਾਂ ਤੋਂ ਡਰ ਨਹੀਂ ਲੱਗਿਆ? ਕਹਿੰਦਾ ਭਾਜੀ ਆ ਜਾਂਦੇ ਤਾਂ 500-700 ਅਸੀਂ ਲੈ ਜਾਂਦੇ, ਪਰ ਚੋਰ ਕਿੱਥੇ ਨਿਕਲੇ, ਚੋਰਾਂ ਨੂੰ ਵੀ ਹਨੇਰੇ ਤੋਂ ਡਰ ਲੱਗਦਾ। ਪਰ ਸਾਥੀਓ, ਮੈਂ ਜਿਵੇਂ ਪਹਿਲਾਂ ਕਿਹਾ ਕਿ 7, 8, 9 ਥੋੜਾ ਸੰਵੇਦਨਸ਼ੀਲ ਮਾਮਲਾ। ਐਕਸਪਰਟਸ ਨੇ ਕਿਹਾ ਕਿ ਚਿੰਤਾ ਹੈਗੀ ਆ, ਹਾਲਾਂਕਿ ਪਾਕਿਸਤਾਨ ਨੇ ਪ੍ਰਸਤਾਵ ਰੱਖਿਆ ਹੈ ਸਮਝੌਤਿਆਂ ਦਾ, ਭਾਰਤ ਨੇ ਬਦਲਾ ਲਿਆ ਹੈ, ਲੇਕਿਨ ਜੰਗ ਜਿਹੜੀ ਹੈ ਉਹ ਠੀਕ ਨਹੀਂ ਹੈ। ਜੰਗ ਲੋਕਾਂ ਦੇ ਘਰਾਂ ਨੂੰ ਜੰਗ ਲਾ ਦਿੰਦੀ ਹੈ, ਜੰਗ ਲੋਕਾਂ ਦੀਆਂ ਗੱਡੀਆਂ ਨੂੰ ਜੰਗ ਲਾ ਦਿੰਦੀ ਹੈ, ਜੰਗ ਲੋਕਾਂ ਦੀ ਜ਼ਿੰਦਗੀ ਨੂੰ ਜੰਗ ਲਾ ਦਿੰਦੀ ਹੈ। ਔਰ ਜੰਗ ਤੋਂ ਬਾਅਦ ਜਿਹੜੀ ਜੰਗ ਹੁੰਦੀ ਹੈ ਉਹ ਫਿਰ ਕਈ ਪੀੜ੍ਹੀਆਂ ਤੱਕ ਤੰਗ ਕਰਦੀ ਹੈ, ਕਿਉਂਕਿ ਜੰਗ ਤੋਂ ਬਾਅਦ ਜਿਹੜੀ ਜੰਗ ਹੈ ਨਾ, ਕਿਉਂਕਿ ਜਦੋਂ ਕੋਈ ਵਿਛੜ ਜਾਂਦਾ ਪਰਿਵਾਰ ਦਾ ਜੀ, ਸਭ ਕੁਝ ਤਹਿਸ ਨਹਿਸ ਹੋ ਜਾਂਦਾ, ਬਰਬਾਦ ਹੋ ਜਾਂਦਾ, ਉਹ ਕਈ ਪੀੜ੍ਹੀਆਂ ਤੱਕ ਜੰਗ ਚੱਲਦੀ ਹੈ। ਸੋ ਜੰਗ ਨਾ ਲੱਗੇ ਤਾਂ ਚੰਗਾ, ਕਿਉਂਕਿ ਇਹ ਜਦੋਂ ਵੀ ਜੰਗ ਲੱਗਦੀ ਹੈ ਪੰਜਾਬ ਖੇਰੂ ਖੇਰੂ ਹੁੰਦਾ, ਪੰਜਾਬ ਤਹਿਸ ਨਹਿਸ ਹੁੰਦਾ। ਜੇ ਮਿਸਾਈਲ ਉਧਰ ਡਿੱਗੀ ਤਾਂ ਉਹ ਵੀ ਪੰਜਾਬ 'ਚ ਡਿੱਗਣੀ, ਇੱਧਰ ਡਿੱਗੀ ਤਾਂ ਤਾਂ ਵੀ ਪੰਜਾਬ 'ਚ ਡਿੱਗਣੀ ਆ। ਮਾਵਾਂ ਦੇ ਪੁੱਤ ਉਧਰ ਵੀ ਮਰਨੇ, ਇੱਧਰ ਵੀ ਮਰਨੇ ਆ। ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਉਮੀਦ ਕਰਦੇ ਆ ਜੰਗ ਨਾ ਲੱਗੇ, ਪਰ ਪਾਕਿਸਤਾਨ ਉਹਨੂੰ ਸ਼ੀਸ਼ਾ ਦਿਖਾਣਾ ਬਹੁਤ ਜ਼ਰੂਰੀ ਹੈ ਕਿ ਇਹ ਜਿਹੜੀ ਆਤੰਕੀ ਗਤੀਵਿਧੀਆਂ ਕਰਦੇ ਸਹੀ ਨਹੀਂ। ਪਰ ਫਿਰ ਤੋਂ ਮੈਂ ਮੇਰੇ ਸ਼ਹਿਰ ਦੇ ਮੇਰੇ ਜਿਹੜੇ ਭੈਣ ਭਰਾ ਆ, ਮੈਂ ਦੱਸਣਾ ਚਾਹੁੰਦਾ ਇਹਨਾਂ ਦੀ ਆਵਾਜ਼ ਇੱਕ ਆ, ਇਹਨਾਂ ਦਾ ਸੁਰ ਇੱਕ ਆ, ਇਹ ਇਕਜੁੱਟ ਨੇ, ਭਾਈਚਾਰਾ ਇੱਕ ਆ ਜਿਹੜਾ ਉਹ ਬੁਲੰਦ ਆ। ਔਰ ਮੈਨੂੰ ਖੁਸ਼ੀ ਹੋਈ, ਮੈਂ ਤੁਹਾਡਾ ਰਿਣੀ ਆ। ਮੈਂ ਬੜੇ ਮਾਣ ਨਾਲ ਕਹਿ ਸਕਦਾ 244 ਜ਼ਿਲ੍ਹਿਆਂ ਚੋਂ ਮੇਰਾ ਜ਼ਿਲ੍ਹਾ ਅਜਿਹਾ ਜ਼ਿਲ੍ਹਾ, ਮੇਰਾ ਨਵਾਂਸ਼ਹਿਰ ਅਜਿਹਾ ਸ਼ਹਿਰ ਜਿਨ੍ਹਾਂ ਨੇ 99.9%, ਇੱਕ ਦੋ ਕਿਤੇ ਮਾੜਾ ਮੋਟਾ ਟਾਵਾਂ ਟੂਮਾ ਕੋਈ ਬਿਜਲੀ ਜਗਦੀ ਰਹਿ ਗਈ, ਕਿਉਂਕਿ ਮੈਨੂੰ ਫੋਨ ਆਇਆ ਕਹਿੰਦੇ ਕਿ ਕੋਈ ਇੱਕ ਦੋ NRI ਜਿਹਦੇ ਸੋਲਰ ਲਾਈਟਾਂ ਲੂਟਾਂ ਜਗਦੀਆਂ, ਪਰ ਉਹ ਕੋਈ ਐਡੀ ਵੱਡੀ ਗੱਲ ਨਹੀਂ ਆ। 99.9% ਸਾਡੇ ਭੈਣ ਭਰਾਵਾਂ ਨੇ ਸਹਿਯੋਗ ਕੀਤਾ ਔਰ ਸਿਰ ਝੁਕਾ ਕੇ ਹੱਥ ਜੋੜ ਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਯੋਧੇ ਹੋ, ਤੁਸੀਂ ਘਰ 'ਚ ਬਹਿ ਕੇ ਮੋਰਚਾ ਸਾਂਭਿਆ, ਤੁਸੀਂ ਘਰ 'ਚ ਬਹਿ ਕੇ ਮੋਰਚਾ ਸਾਂਭਿਆ। ਔਰ ਆਹ ਵੀ ਇੱਕ ਰੇਹੜੀ ਵਾਲਾ, ਇਹਨਾਂ ਵੀ ਗੱਲਬਾਤ ਕਰਦੇ ਆ। ਆ ਫੜੀ, ਘਰ 'ਚ ਬਹਿ ਕੇ ਸਾਡੇ ਭੈਣ ਭਰਾਵਾਂ ਨੇ ਮੰਚ ਸਾਂਭਿਆ। ਹਾਂ ਬਈ, ਕਿਹੋ ਜਿਹਾ ਰਿਹਾ ਇੱਕ ਘੰਟਾ ਪਿਛਲਾ?
काम तो सारा ही खराब हो गया है यार सर जी, काम तो सारा ही खराब हो गया सर जी।
ਹੈਂ, ਉਧਰ ਦੇਸ਼ ਖਰਾਬ ਹੋਣ ਨੂੰ ਫਿਰਦਾ, ਤੂੰ ਕਹਿੰਦਾ ਕੰਮ ਖਰਾਬ ਹੋ ਗਿਆ। ਕੋਈ ਲੋਕ ਨਿਕਲੇ 8 ਤੋਂ 9, 8 ਤੋਂ 9 ਲੋਕ ਲੰਘੇ, ਲੋਕ ਆਈ ਯਾਰ ਆਈ ਮਾਰੇ ਬਸ ਬਸ ਨਹੀਂ।
कुछ नहीं होगा, देश खराब थोड़ी होने देंगे। आ रहा है सर जी।
ਹੁਣ ਮੈਂ ਡਾਈਟ ਤੇ ਨਹੀਂ ਤਾਂ ਪੱਕਾ ਖਾ ਕੇ ਜਾਂਦਾ। ਅੱਛਾ, 8 ਤੋਂ 9 ਲੋਕ ਕਿੰਨੇ ਕੁ ਲੰਘੇ?
सर जी कोई नहीं, आ जाओ।
ਕੋਈ ਵੀ ਨਹੀਂ ਲੰਘੇ।
ਕੋਈ ਵੀ ਨਹੀਂ ਲੰਘਿਆ। ਪੁਲਿਸ ਆਈ ਸੀ?
ਆਈ ਸੀ।
ਬੱਤੀ ਚੱਲਦੀ ਸੀ ਗੱਡੀ ਦੀ?
लाइट बंद सी भाई उनकी।
ਲਾਈਟ ਬੰਦ ਸੀਗੀ।
ਉਹ ਲਾਈਟ ਬੰਦ ਸੀ, ਵੈਰੀ ਗੁੱਡ। ਅੱਛਾ, ਤੁਸੀਂ ਲਾਈਟਾਂ ਜਗਾ ਕੇ ਰੱਖੀ ਸੀ ਕਿ ਬੰਦ?
हाँ, लाइट पूरी बंद रखी है सूरी साहब।
ਠੀਕ ਹੈ,
आइए ताई काम किया नहीं, बंद सीगा।
ਵੈਰੀ ਗੁੱਡ, Very good. ਇਹ ਸਹਿਯੋਗ ਆ, ਇਹ
एक घंटे तक काम नहीं किया, एक घंटे बाद ही कर रहे हैं।
ਸਲਾਮ ਆ, ਇਹ ਭਾਰਤੀ ਹੋਣ ਦੀ ਨਿਸ਼ਾਨੀ ਆ। ਇਹ ਸਹਿਯੋਗ ਦਿੱਤਾ ਔਰ ਅਸੀਂ ਇੱਥੇ ਬਹਿ ਕੇ ਮੰਚ ਸਾਂਭਣਾ।
नहीं नहीं, गलत काम नहीं, देश के साथ में ऐसी कोई बात नहीं है सूरी साहब।
ਦੇਖੋ, ਸਾਡੇ ਭਰਾ ਸੂਰਵੀਰ ਯੋਧੇ ਉਹ ਮੈਦਾਨੇ ਜੰਗ 'ਚ ਖੜੇ, ਅਸੀਂ ਇੱਥੇ ਬਹਿ ਕੇ ਮੋਰਚਾ ਸਾਂਭਣਾ, ਕਿਉਂਕਿ ਜੰਗ ਤੋਂ ਬਾਅਦ ਨਤੀਜੇ ਮਾੜੇ ਹੁੰਦੇ, ਲੇਕਿਨ ਜੇ ਜੰਗ ਹੋਈ ਜੰਗ ਵਰਗੇ।
नहीं, रोज का कमाना है, ऐसी कोई बात नहीं है। 8 बजे से 9 बजे तक एक भी प्लेट नहीं लगाई,
ਸ਼ਾਬਾਸ਼, ਤੇ ਤੇਰੀ ਉਨੀ ਸੇਲ ਵੱਧ ਕਰਾ ਦੇਣੀ ਆ ਵੀਡੀਓ ਨੇ।
ऐसे नहीं सर। हाँ ना, ऐसे नहीं, सब कुछ देश के पीछे ही है सर जी। मैं थोड़ी अकेले से कुछ होगा।
ਚਲੋ, ਮਨ ਬਗੈਂਬੋ ਖੁਸ਼ ਹੁਆ।
हाँ जी सर जी।
ਅੱਛਾ ਦੇਖੋ, ਇਹ ਤੁਹਾਨੂੰ ਸਿਖਾਇਆ ਜਾਂਦਾ mock drill ਅਭਿਆਸ, ਟ੍ਰੇਨਿੰਗ, ਪ੍ਰੈਕਟਿਸ। ਮੈਂ ਸਵੇਰ ਦਾ ਕਹਿੰਦਾ ਆ ਰਿਹਾ, ਬਹੁਤ ਲੋਕ ਕਹਿ ਰਹੇ ਕਿ ਇਹਦਾ ਫਾਇਦਾ ਕਿਉਂ ਨਾ। ਇਹ ਤੁਹਾਨੂੰ ਸਿਖਾਇਆ ਜਾ ਰਿਹਾ ਕਿ ਜੇ ਰੱਬ ਨਾ ਕਰੇ ਜੰਗ ਲੱਗ ਜਾਂਦੀ ਆ, ਜੰਗ ਵਰਗੇ ਹਾਲਾਤ ਤਾਂ ਬਣੇ ਪਏ ਆ, ਜੇ ਜੰਗ ਲੱਗ ਗਈ ਆਪਣਾ ਬਚਾਅ ਕਿਵੇਂ ਕਰਨਾ। ਮੈਂ ਪਹਿਲਾਂ ਵੀ ਦੱਸਿਆ ਵੀਡੀਓ ਵਿੱਚ ਕਿ ਜਿਹੜੇ ਇਹ ਜੈਟ ਹੁੰਦੇ ਆ ਬਹੁਤ ਸਪੀਡ ਨਾਲ ਚੱਲਦੇ ਆ, ਇਹਨਾਂ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ। ਤੇ ਜੇਕਰ ਬੱਤੀਆਂ ਬੰਦ ਹੋ ਗਈਆਂ, ਕਿਉਂਕਿ ਜਿਹੜਾ ਦੁਸ਼ਮਣ ਦੇਸ਼ ਤੋਂ ਦੁਸ਼ਮਣ ਜਹਾਜ਼ ਚ ਆਉਣਾ, ਉਹਨੂੰ ਜਦੋਂ ਲਾਈਟ ਜਗਣੀ ਉਦੋਂ ਹੀ ਪਤਾ ਲੱਗਣਾ ਕਿ ਥੱਲੇ ਕੁਝ ਹੈ, ਉਹਨੇ ਮਸਾਇਲ ਉਦੋਂ ਹੀ ਦਾਗਣੀ ਆ। ਜੇ ਹਨੇਰਾ ਹੋਊਗਾ ਉਹਨੇ ਮਿੰਟਾਂ ਸਕਿੰਟਾਂ 'ਚ ਸਾਡੇ ਸ਼ਹਿਰ ਤੋਂ ਉਰੇ ਪਰੇ ਹੋ ਜਾਣਾ ਤੇ ਸਾਡੇ ਜਿਹੜੇ ਫੌਜ ਦੇ ਸੂਰਮੇ ਉਹਨਾਂ ਨੇ ਘੇਰ ਕੇ ਉਹਨੂੰ ਨੱਪਾ ਹੀ ਲੈਣਾ। ਸੋ ਆਪਣਾ ਬਚਾਅ ਕਰਨਾ। ਔਰ ਆਪਾਂ ਮੁੜ ਕੇ ਆਉਂਦੇ, ਠੀਕ ਹੈ, thank you ਵੀਰੇ। ਤਾਂ ਦੇਸ਼ ਭਗਤੀ ਸਾਰਿਆਂ 'ਚ ਹੈ। ਬਾਈ ਕਹਿੰਦਾ 8 ਤੋਂ 9 ਕੋਈ ਪਲੇਟ ਵੀ ਨਹੀਂ ਲਾਈ। ਮੈਂ ਪੁੱਛੇ ਇਹਨਾਂ ਨੂੰ ਕਿੱਥੇ ਜਾਣਾ। ਕੀ ਨਾਮ ਅੰਕਲ ਜੀ ਤੁਹਾਡਾ?
ਕੇਵਲ ਸਿੰਘ।
ਕਿੱਥੋਂ ਆਏ ਆ?
ਲੁਧਿਆਣੇ ਤੋਂ।
ਜਾਣਾ ਕਿੱਥੇ?
ਲੁਧਿਆਣੇ।
ਤੇ 1 ਘੰਟਾ ਇੱਥੇ ਵੇਟ ਕੀਤੀ ਆ?
ਨਹੀਂ, ਸਿਰਫ 5 ਮਿੰਟ।
ਹਾਂ, ਨਹੀਂ, 8 ਤੋਂ 9 ਤੁਸੀਂ ਕੀ ਕਰਦੇ ਸੀਗੇ?
ਮੈਂ ਪਿੱਛੇ ਗੇੜਾ ਲਾਉਣ ਗਿਆ ਹੋਇਆ ਸੀ। ਚਲੋ ਸਾਈਡ ਤੇ ਕਰਾਂ, ਫਿਰ ਮੈਂ ਤੁਹਾਡਾ ਇੰਜੋਏ ਪੂਰਾ ਕਰੂੰਗਾ।
ਅੱਛਾ, ਇਹ ਕੰਮ ਇੰਜੋਏ ਵਾਲਾ ਚੱਲਦਾ ਪਰ।
ਆਪਾਂ ਵੀ ਤਾਂ ਤੁਹਾਡੇ ਵਰਗੇ।
ਹਾਂਜੀ, ਸਾਰੇ ਸਾਡੇ ਵਰਗੇ ਹੀ ਆ ਜੀ, ਸਭ ਦਾ ਸਤਿਕਾਰ ਹੈ। ਤੋ ਚਲੋ ਕਈ ਵੇਲੇ ਸ਼ਬਦ ਕੋਸ਼ ਕਈ ਵੇਲੇ ਨਹੀਂ ਉਹ ਸ਼ਬਦਾਂ ਦੀ ਚੋਣ ਹੁੰਦੀ, ਉਹ ਕਹਿੰਦੇ ਇੰਜੋਏ ਕਰਦੇ ਆ, ਪਰ ਠੀਕ ਹੈ। ਜੋ ਪਾਓ ਭਾਜੀ ਵਾਲਾ ਉਹਨੇ ਕਿਹਾ, ਕਹਿੰਦਾ ਕਿ ਨਾ ਕੋਈ ਪਲੇਟ ਲਾਈ ਨਾ ਕੋਈ ਬੰਦਾ ਹੈ, ਪੁਲਿਸ ਆਈ ਹੈ ਲੇਕਿਨ ਪੁਲਿਸ ਦੀ ਗੱਡੀ ਦੀ ਕਹਿੰਦੇ ਲਾਈਟ ਬੰਦ ਸੀ ਔਰ ਆਹ ਤਾਂ ਕਿਉਂਕਿ ਪਿੱਛੋਂ ਪਾਵਰ he of ਕਰ ਦਿੱਤੀ ਸੀਗੀ। ਆਹ ਬੰਦੇ ਨੂੰ ਵੀ ਪੁੱਛ ਲੈਂਦੇ ਆ ਇੱਕ ਘਰ ਦਾ। Live ਦੇਖ ਰਹੇ ਆ? ਆਹ Live ਦੇਖਿਆ ਜਾ ਰਿਹਾ, ਦਿਖਾਓ। ਅੱਛਾ, ਕਿਹੋ ਜਿਹਾ ਮਾਹੌਲ ਸੀ? ਸੰਨਾਟਾ, ਸੰਨਾਟਾ ਸੀ। ਅੱਛਾ, Black Out ਹੋਇਆ ਸੀ ਪੂਰਾ? ਓਕੇ। ਆ ਜਿੱਦਾਂ ਦੁਕਾਨਾਂ ਦੇ ਬਾਹਰ ਹੋਲਡਿੰਗਸ ਲੱਗੀਆਂ, ਇਹ ਜਗਦੀਆਂ ਸੀ ਕਿ ਬੰਦ ਸੀ? ਬੰਦ। ਗੱਡੀਆਂ ਕਿੰਨੀਆਂ ਲੰਘੀਆਂ? ਪੁਲਿਸ? ਤੇ ਫਿਰ 1 ਘੰਟਾ ਗੱਲਾਂ ਕੀਤੀਆਂ ਭਾਬੀ ਨਾਲ। ਅੱਛਾ, ਕੋਵਿਡ ਵਾਲੇ ਦਿਨ ਯਾਦ ਆ ਗਏ? ਹਾਂ, ਬੱਚਾ ਤਾਂ ਨਹੀਂ ਡਰਿਆ? ਨਹੀਂ, ਚਲੋ, ਬੱਚਾ ਤਾਂ ਨਹੀਂ ਡਰਿਆ। ਚਲੋ ਠੀਕ ਹੈ, ਠੀਕ ਹੈ ਡਾਕਟਰ ਸਾਹਿਬ ਸਾਹਿਲ, ਠੀਕ ਹੈ ਜੀ। ਤਾਂ ਇਹ ਬਾਰੀਕ ਨਜ਼ਰ ਰੱਖਦੇ ਆ ਸ਼ਹਿਰ ਤੇ, ਸ਼ਹਿਰ ਦੇ ਵਿਚਕਾਰ ਇਹਨਾਂ ਦਾ ਘਰ ਆ। ਦੇਖੋ ਜੀ, ਆਪਾਂ ਤਿੰਨ ਜਾਣਿਆਂ ਤੋਂ ਪੁੱਛ ਲਿਆ, ਕਹਿੰਦੇ ਗੱਡੀ ਕੋਈ ਨਹੀਂ ਲੰਘੀ, ਪੁਲਿਸ ਦੀ ਗੱਡੀ ਆਈ ਹੈ ਲੇਕਿਨ ਲਾਈਟਾਂ ਬੰਦ ਕਰਕੇ ਆਈ ਹੈ। ਤਾਂ ਪੁਲਿਸ ਦੀ ਜ਼ਿੰਮੇਵਾਰੀ ਹੈ। ਫਿਰ ਤੋਂ ਕਹਿੰਦੇ ਨਾ, ਤੁਹਾਡੇ ਤੇ ਬਹੁਤ ਮਾਣ ਹੈ, ਤੁਸੀਂ ਜ਼ਿੰਮੇਵਾਰ ਨਾਗਰਿਕ ਹੋਣ ਦਾ, ਦੇਸ਼ ਭਗਤ ਹੋਣ ਦਾ ਸਬੂਤ ਦਿੱਤਾ। ਤੁਹਾਡੇ ਲਈ ਮੈਂ ਤਾੜੀਆਂ ਮਾਰਦਾ ਤੇ ਤੁਸੀਂ ਆਪਣੇ ਘਰ ਵਿੱਚ ਆਪ ਹੀ ਆਪਣੇ ਲਈ ਤਾੜੀ ਮਾਰ ਲੈਣੀ ਹੈ ਔਰ ਰੱਬ ਅੱਗੇ ਬੇਨਤੀ, ਅਰਦਾਸ, ਅਰਜ਼ੋਈ ਕਰਨੀ ਹੈ ਕਿ ਜੰਗ ਨਾ ਲੱਗੇ, ਕਿਉਂਕਿ ਜੰਗ, ਜਿਵੇਂ ਪਹਿਲਾਂ ਕਿਹਾ ਕਿ ਬੰਦਿਆਂ ਦੀ ਜ਼ਿੰਦਗੀ ਨੂੰ ਜੰਗ ਲਾ ਦਿੰਦੀ ਆ। ਜੰਗ ਤੋਂ ਬਾਅਦ ਦੇ ਨਤੀਜੇ ਬਹੁਤ ਮਾੜੇ ਹੁੰਦੇ ਆ, ਜਿਸ ਤੋਂ ਬਾਅਦ ਸੱਚੀ Black Out ਹੋ ਜਾਂਦਾ, ਸੋਚ ਸਮਝ ਕੰਮ ਕਰਨੀ ਬੰਦ ਕਰ ਦਿੰਦੀ। ਜਿਨ੍ਹਾਂ ਦੇ ਆਪਣੇ ਜੰਗਾਂ 'ਚ ਵਿਛੜ ਗਏ, ਪੀੜ੍ਹੀਆਂ ਬਰਬਾਦ ਹੋ ਜਾਂਦੀਆਂ। ਸੋ ਰੱਬ ਪਾਕਿਸਤਾਨ ਨੂੰ ਮਨਸਮੱਤਿਆ ਬਖਸ਼ੇ, ਪਾਕਿਸਤਾਨ ਵੀ ਸਮਝੇ ਕਿ ਆਤੰਕੀ ਹਮਲੇ ਗੱਲ ਸਹੀ ਨਹੀਂ ਆ ਔਰ ਆਤੰਕਵਾਦ ਜਿਹੜੇ ਫੈਲਾਉਂਦੇ ਆ ਉਹਨਾਂ ਨੂੰ ਪਨਾਹ ਨਾ ਦੇਵੇ। ਪੂਰੇ ਦੇਸ਼ ਵਿੱਚ ਇਤਫਾਕ ਬਣਿਆ ਰਵੇ, ਪੂਰੇ ਦੇਸ਼ ਵਿੱਚ ਪਿਆਰ ਬਣਿਆ ਰਵੇ। ਹਾਂਜੀ, ਕੀ ਹੋਇਆ? ਪੂਰੇ ਦੇਸ਼ ਵਿੱਚ ਇਤਫਾਕ ਬਣਿਆ ਰਵੇ, ਪਿਆਰ ਬਣਿਆ ਰਵੇ, ਪੂਰੀ ਦੁਨੀਆ ਵਿੱਚ, ਪੂਰੇ ਯੂਨੀਵਰਸ ਵਿੱਚ ਪਿਆਰ ਬਣਿਆ ਰਵੇ, ਭਾਈਚਾਰਾ ਬਣਿਆ ਰਵੇ। ਇਸ ਕਰਕੇ ਜਿਹੜੇ ਆਤੰਕੀ ਹਮਲੇ ਕਰਦੇ ਆ, ਉਹਨਾਂ ਨੂੰ ਆਪੇ ਹੀ ਪਾਕਿਸਤਾਨ ਨੂੰ ਨਿਸਤੋ ਨਾਬੂਦ ਕਰ ਦੇਣਾ ਚਾਹੀਦਾ, ਤਾਂ ਜੋ ਆਪਸੀ ਦੇਸ਼ਾਂ ਵਿੱਚ ਭਾਈਚਾਰਾ, ਏਕਤਾ ਬਣੀ ਰਵੇ। ਸਮਝਣਾ ਚਾਹੀਦਾ ਕਿ 65 ਤੋਂ, 71 ਤੋਂ, ਕਾਰਗਿਲ ਦੀ ਜੰਗਾਂ ਤੋਂ ਕੀ ਖੱਟਿਆ, ਕਿੰਨੀ ਭੁੱਖ ਮਰੀ ਹੈ ਪਾਕਿਸਤਾਨ ਵਿੱਚ। ਜੇ ਇਹੀ ਹਾਲਾਤ ਰਹੇ ਤਾਂ ਪਾਕਿਸਤਾਨ ਵਿੱਚ ਆਲੂ ਜਿਹੜੇ 1000 ਰੁਪਏ ਕਿਲੋ ਹੋ ਜਾਣੇ ਆ। ਤੋ ਇਸ ਕਰਕੇ ਪਾਕਿਸਤਾਨ 'ਚ ਅੱਜ ਮੈਂ ਆਪਣੇ ਇੱਕ ਵੀਰ ਨਾਲ ਗੱਲ ਕਰਦਾ ਸੀ, ਉਹ ਕਹਿੰਦਾ ਪਾਕਿਸਤਾਨ ਵਿੱਚ ਮਰੂਤੀ ਵਰਗੀ ਗੱਡੀ ਵੀ 10 ਲੱਖ ਦੀ ਹੋਈ ਪਈ ਆ, ਕਿਉਂਕਿ ਬਹੁਤ ਬੁਰੇ ਹਾਲਾਤ ਨੇ, ਮਹਿੰਗਾਈ ਬਹੁਤ ਵੱਧ ਗਈ ਆ। ਯੂਰੀਏ ਦਾ ਜੇ ਕਹਿੰਦੇ ਇੱਧਰ ਬੋਰੀ ਮੇਰੇ ਖਿਆਲ 200-300 ਦੀ ਕਹਿੰਦੇ ਮਿਲਦੀ ਆ, ਤਾਂ ਕਹਿੰਦੇ ਉੱਧਰ 3-4 ਹਜ਼ਾਰ ਦੀ ਮਿਲਦੀ ਆ। ਤਾਂ ਬੜੇ ਬੁਰੇ ਹਾਲਾਤ ਨੇ। ਆ ਵੀਰ ਤਾਂ ਹੁਣ ਵੀ ਲਾਈਟ ਭਜਾ ਕੇ ਸਕੂਟਰੀ ਲੈ ਕੇ ਜਾ ਰਿਹਾ ਸੀ। ਸੋ ਆਹ ਤੁਸੀਂ ਦੇਖ ਸਕਦੇ ਹੋ ਜੀ, ਦੁਕਾਨਾਂ ਪੂਰਨ ਤੌਰ ਤੇ ਬੰਦ ਆ। ਔਰ ਆ ਵੈਸੇ ਹੀ ਰੇਲਵੇ ਰੋਡ ਟੁੱਟਿਆ, ਇੱਥੇ ਕੋਈ ਮਿਸਾਈਲ ਨਹੀਂ ਡਿੱਗੀ। ਇਹ ਨਾ ਸਮਝੋ ਕਿ ਇੱਥੇ ਪਾਕਿਸਤਾਨੀ ਕੋਈ ਛੋਟਾ ਮੋਟਾ ਪ੍ਰੀਖਣ ਕਰ ਗਏ ਆ। ਇਹ ਨੀਤਾਂ ਮਾੜੀਆਂ ਦੀ ਮਿਸਾਈਲਾਂ ਡਿੱਗੀਆਂ ਆ। ਹੈ ਇਹ ਮਾੜੀਆਂ ਨੀਤਾਂ ਦੀਆਂ ਮਿਸਾਈਲਾਂ ਡਿੱਗੀਆਂ ਰੇਲਵੇ ਰੋਡ ਤੇ। ਆਹ ਲੈ ਦੇਖ ਤਾਂ ਕੀ ਕਿੰਨੇ ਬੁਰੇ ਹਾਲਾਤ ਨੇ। ਸੋ ਜਿਹੜੇ ਸਾਡੇ ਸੂਰਮੇ, ਸਾਡੇ ਜਵਾਨ ਫੌਜੀ ਜਵਾਨ ਵੀਰ ਨੇ, ਉਹਨਾਂ ਦੀ ਸਲਾਮਤੀ ਲਈ ਵੀ ਅਸੀਂ ਅਰਦਾਸ ਕਰਨੀ ਹੈ, ਕਿਉਂਕਿ ਆਪਾਂ ਇੱਕ ਵਾਰ ਸਮਝੀਏ, ਜਿਹੜੇ ਜੰਗ ਦੇ ਮੈਦਾਨ 'ਚ ਖੜੇ ਨੇ, ਜਿਹੜੇ ਜੈਟ ਅਲਰਟ ਨੇ, ਉਹਨਾਂ 'ਚ ਬੈਠੇ ਨੇ, ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਭੈਣਾਂ, ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਕਿੰਨਾ ਸਹਿਮ ਦਾ ਮਾਹੌਲ ਹੋਣਾ। ਅਸੀਂ ਇੱਕ ਘੰਟਾ ਘਰਾਂ 'ਚ ਬੈਠੇ ਆ, ਸਾਡੇ ਮਨਾਂ 'ਚ ਕਿੰਨਾ ਸਹਿਮ, ਕਿੰਨਾ ਡਰ, ਕਿੰਨਾ ਸੰਨਾਟਾ ਸੀ। ਕਹਿੰਦੇ ਸੀ ਇੱਕ ਘੰਟਾ ਕਦੋਂ ਬੀਤੇ। ਤੇ ਜਿਨ੍ਹਾਂ ਦੇ ਬੱਚੇ ਜੰਗ ਦੇ ਮੈਦਾਨ 'ਚ ਗਏ ਆ, ਕਲੇਜਾ ਭਰ ਜਾਂਦਾ, ਕਾਲਜਾ ਫਟਣ ਤੇ ਆਂਦਾ ਇਹ ਸੋਚ ਕੇ। ਜਿਹੜੇ ਉਹ ਬੱਚੀ ਦੀ ਜਦ ਤਸਵੀਰ ਮੂਹਰੇ ਆਂਦੀ, ਜਿਹੜੇ ਹਨੀਮੂਨ ਤੇ ਗਏ ਸੀਗੇ ਤੇ ਉਹਦਾ ਪਤੀ ਜਹਾਨੋਂ ਚਲਾ ਗਿਆ, ਉਹਨਾਂ ਨੇ ਚੁਣ ਚੁਣ ਕੇ ਮਾਰਿਆ ਤੇ ਉਹ ਬਦਲਾ ਲਿਆ ਆ ਸਰਕਾਰ ਨੇ। ਬਦਲਾ ਲੈਣਾ ਵੀ ਚਾਹੀਦਾ, ਸਾਡੇ ਫੌਜੀ ਜਵਾਨਾਂ ਨੇ ਬਦਲਾ ਲਿਆ, ਪਰ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ, ਜਿਨ੍ਹਾਂ ਦੇ ਘਰ ਦੇ ਮੋਹਤਬਰ, ਜਿਨ੍ਹਾਂ ਦੇ ਘਰ ਦੇ ਲਾਣੇਦਾਰ, ਜਿਨ੍ਹਾਂ ਦੇ ਘਰ ਦੇ ਜਵਾਨ ਪੁੱਤ, ਜੇਠੇ ਪੁੱਤ, ਛੋਟੇ ਪੁੱਤ ਜਿਹੜੇ ਇਸ ਸਮੇਂ ਮੈਦਾਨੇ ਜੰਗ 'ਚ ਖੜੇ ਆ, ਸਲੂਟ ਆ ਉਹਨਾਂ ਨੂੰ, ਉਹਨਾਂ ਦੇ ਜਿਗਰੇ ਨੂੰ ਸਲੂਟ ਆ। ਔਰ ਮਾਲਕ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਤੇ ਇਹ ਜੰਗਾਂ ਨਾ ਲੱਗਣ, ਕਿਉਂਕਿ ਮੈਂ ਪਿਛਲੀ ਲਾਈਵ 'ਚ ਵੀ ਕਹਿ ਕੇ ਹਟਿਆ ਕਿ ਜਿਹੜੀ ਜੰਗ ਆ, ਪਹਿਲਾਂ ਸੀ ਕਿ ਰਾਜੇ ਮਹਾਰਾਜੇ ਮੋਹਰੇ ਹੋ ਕੇ ਆਪ ਲੜਦੇ ਸੀ, ਪਰ ਹਾਲ ਦੀ ਘੜੀ ਇਹ ਜਿਹੜਾ ਟੈਰਰ ਇੰਨਾ ਵੱਧ ਗਿਆ, ਸਿਵਿਲੀਅਨਸ ਨੂੰ ਟਾਰਗੇਟ ਕੀਤਾ ਜਾਂਦਾ, ਤਾਂ ਇਹ ਜੰਗਾਂ ਨਹੀਂ ਲੱਗਣੀਆਂ ਚਾਹੀਦੀਆਂ, ਕਿਉਂਕਿ ਦੋਨੇ ਕੰਟਰੀਆਂ ਨਿਊਕਲੀਅਰ ਪਾਵਰ ਵਾਲੀਆਂ ਨੇ ਔਰ ਜੇ ਨੁਕਸਾਨ ਹੋਏ ਤਾਂ ਬਹੁਤ ਵੱਡੇ ਨੁਕਸਾਨ ਹੋਣੇ ਆ। ਜੰਗਾਂ ਦੇ ਨਤੀਜੇ ਬਹੁਤ ਮਾੜੇ ਆ। ਰੱਬ ਸੱਚਿਆ ਪਾਤਸ਼ਾਹ, ਇਹ ਦੁਨੀਆ ਤੇਰੀ ਬਣਾਈ ਆ, ਚੱਲਦੀ ਰਵੇ। ਔਰ ਜੇ ਇੱਕ ਨਿਊਕਲੀਅਰ ਬੰਬ ਚੱਲਿਆ ਤਾਂ ਫਿਰ ਇੱਧਰ ਉੱਧਰੋਂ ਚੱਲ ਪਏ ਤਾਂ ਬਹੁਤ ਨੁਕਸਾਨ ਹੋ ਜਾਣਾ ਤੇਰੇ ਯੂਨੀਵਰਸ ਦਾ, ਤੇਰੀ ਕੁਦਰਤ ਦਾ, ਤੇਰੀ ਕਾਇਨਾਤ ਦਾ। ਆ ਬਾਈ ਤੋਂ ਪੁੱਛ ਕੀ ਹਾਲਾਤ ਸੀਗੇ। ਮਨ ਜਿਹਾ ਭਰ ਗਿਆ ਯਾਰ।
ਹਾਂਜੀ,
ਅੰਕਲ ਜੀ ਕਿੱਦਾਂ?
ਅੱਛਾ, 8 ਤੋਂ 9 ਕੀ ਹਾਲਾਤ ਸੀਗੇ?
ਠੀਕ ਹੈ ਜੀ। ਹਾਂਜੀ, ਹਾਲਾਤ ਤਾਂ ਸਭ ਬੰਦ ਸੀ ਹੈਗਾ ਨਾ।
8 ਤੋਂ 9 ਕੀ ਹਾਲਾਤ ਸੀਗੇ? ਬੰਦ ਸੀ?
ਹਾਂ ਜੀ, ਹਾਂਜੀ।
ਅੱਛਾ, ਤੇ ਕੋਈ ਗੱਡੀ ਗੁੱਡੀ ਲੰਘੀ?
ਨੇ ਗੱਡੀਆਂ ਤਾਂ ਬੰਦ ਲਾਈਟਾਂ ਕਰਕੇ ਮਾੜਾ ਮੋਟਾ ਹੌਲੀ ਹੌਲੀ ਘਰ ਜਾਂਦੇ ਸੀ ਆਪਣੇ।
ਟਾਰਚਾਂ ਟੂਰਚਾਂ ਵਾਲੇ ਕੋਈ ਸੀਗੇ?
ਹਾਂ, ਟਰਚ, ਹਾਂਜੀ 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 ਹਾਂਜੀ।
ਮੋਟਰਸਾਈਕਲ ਵਾਲੇ?
ਮੋਟਰਸਾਈਕਲਾਂ ਵੀ ਹੌਲੀ ਲਾਈਟਾਂ ਬੰਦ ਕਰਕੇ ਜਾਂਦੇ ਸੀ।
ਤੇ ਫਿਰ ਕਰੋਨੇ ਵਾਲਾ ਟਾਈਮ ਯਾਦ ਆ ਗਿਆ।
ਹਾਂਜੀ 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 ਹਾਂਜੀ।
ਪਰ ਸ਼ਹਿਰ ਦੇ ਲੋਕ ਆਪਣੇ ਕਿੰਨੇ ਚੰਗੇ, ਪੂਰਾ ਸਹਿਯੋਗ ਕੀਤਾ।
ਹਾਂ, ਸਹਿਯੋਗ ਦਿੱਤਾ, ਹਾਂਜੀ ਹਾਂਜੀ।
ਪੂਰੇ ਸ਼ਹਿਰ ਦੇ ਲੋਕ ਜਿਹੜੇ ਸਾਡੇ ਭੈਣ ਭਰਾ ਆ, ਕੋਈ ਨਹੀਂ ਨਿਕਲੇ ਹੈ, ਉਹਨਾਂ ਨੇ ਪੂਰਾ ਸਹਿਯੋਗ ਕੀਤਾ।
ਹਾਂਜੀ ਹਾਂਜੀ, ਉਹਨੇ ਬਹੁਤ ਦਿੱਤਾ। ਹਾਂਜੀ, ਉਹ ਨਿਕਲੇ, ਹਾਂਜੀ ਹਾਂਜੀ। ਹਾਂ, ਮੁਲਕ ਰਾਜ ਜੀ।
ਤੁਹਾਡਾ ਕੀ ਨਾਮ ਹੈ ਜੀ? ਮੁਲਕ ਰਾਜ ਜੀ।
ਹਾਂਜੀ।
ਅੱਛਾ, ਇੱਕ ਗੱਲ ਕਵਾਂ, ਮੈਨੂੰ ਇਹ ਨਾਮ ਸਭ ਤੋਂ ਵੱਧ ਪਿਆਰਾ ਆ।
ਹਾਂਜੀ ਹਾਂਜੀ, ਅੱਛਾ ਜੀ।
ਪਤਾ ਕਿਉਂ?
ਹਾਂਜੀ।
ਜਿਹੜਾ ਇਨਸਾਨ ਮੈਨੂੰ ਸਭ ਤੋਂ ਵੱਧ ਪਿਆਰ ਕਰਦਾ ਸੀ ਨਾ, ਉਹਦਾ ਨਾਮ ਹੈ, ਮੇਰੇ ਦਾਦੇ ਦਾ ਨਾਮ ਹੈ।
ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ।
ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਲੰਬੀਆਂ ਉਮਰਾਂ ਦੇ।
ਅੱਛਾ, ਮਹਾਰਾਜ ਸੇਵਾ ਕਰਕੇ, ਠੀਕ ਹੈ ਜੀ।
ਇਹ ਮੇਰੇ ਦਾਦੇ ਦਾ ਨਾਮ ਹੈ ਔਰ ਮੈਨੂੰ ਜ਼ਿੰਦਗੀ 'ਚ ਸਭ ਤੋਂ ਵੱਧ ਕਿਸ ਨੇ ਪਿਆਰ ਕੀਤਾ ਤਾਂ ਮੇਰੇ ਦਾਦੇ ਨੇ ਕੀਤਾ।
ਠੀਕ ਠੀਕ ਹੈ ਜੀ। ਭਾਅ ਜੀ, ਆਪਣਾ ਨੰਬਰ ਮਾੜਾ ਜਿਹਾ ਦੇ ਕੇ ਜਾਇਓ ਮੇਰਾ, ਆਪਣਾ ਨੰਬਰ ਦੇ ਕੇ ਜਾਇਓ।
ਹਾਂਜੀ, ਨੰਬਰ ਲੈ ਲਓ ਵਿਜੇ, ਉਹਨਾਂ ਦੇ ਫੋਨ ਤੇ ਭਰ ਦੇ ਨੰਬਰ।
ਸਾਨੂੰ ਲੋੜ ਪੈ ਜਾਂਦੀ, ਲੋੜ ਪੈ ਜਾਂਦੀ।
ਹਾਂਜੀ, ਸਿਕਿਉਰਿਟੀ ਗਾਰਡਾਂ ਨੂੰ ਵੀ ਸਾਡੀ ਲੋੜ ਪੈਂਦੀ ਹੈ।
ਨਹੀਂ ਨਹੀਂ, ਪਤਾ ਕੋਈ ਘਰ ਦਾ ਮਸਲਾ ਜਿੱਦਾਂ ਕੋਈ, ਹਾਂ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿਹੜਾ ਮਸਲਾ ਹੁਣ ਤੁਸੀਂ ਕੈਮਰੇ ਤੇ ਰਹਿਣ ਦਿਓ, ਪਰਸਨਲ ਕਰ ਲਈਓ, ਕੋਈ ਨਹੀਂ, ਜਿੱਥੇ ਜਿੰਨੀ ਮਦਦ ਜੋਗੇ ਹੋਵੋਗੇ ਕਰਾਂਗੇ।
ਜਿੱਦਾਂ ਕੋਈ ਸਰਪੰਚ ਹੈ ਤੇ ਧੱਕਾਸ਼ਾਹੀ ਕਰਦਾ।
ਕੋਈ ਗੱਲ ਨਹੀਂ, ਧੱਕੇ ਤੁੱਕੇ ਆਪਾਂ ਨਹੀਂ ਹੋਣ ਦਿੰਦੇ।
ਠੀਕ ਹੈ।
ਤੁਸੀਂ ਨੰਬਰ ਲੈ ਲਓ, ਇਹ ਮੁੰਡੇ ਨੂੰ ਕਰ ਲਈਓ, ਕੋਈ ਗੱਲ ਨਹੀਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਉਹ ਪ੍ਰੋਗਰਾਮ ਇੱਦਾਂ ਨਾ।
ਕੋਈ ਨਹੀਂ, ਹੁਣ ਫੋਨ ਲਾਈਵ ਤੇ ਨਹੀਂ ਆਪਾਂ ਡਿਸਕਸ ਕਰਨੀ, ਬਾਅਦ ਚ ਕਰਾਂਗੇ। ਤੇ ਤੁਹਾਡਾ ਨਾਮ ਮੈਨੂੰ ਬਹੁਤ ਪਸੰਦ ਆ, ਤੁਸੀਂ ਜਦ ਵੀ ਫੋਨ ਕਰੋਗੇ ਆਪਣਾ ਨਾਮ ਲੈ ਦਿਓ, ਮੈਂ ਚੱਕੂੰਗਾ ਪਹਿਲੀ ਰਿੰਗ ਤੇ।
ਠੀਕ ਹੈ, ਠੀਕ ਹੈ ਜੀ, ਠੀਕ।
ਠੀਕ ਹੈ ਜੀ। ਆਹ ਦੇਖ ਤਾਂ ਹਾਲਾਤ ਆ, ਐ ਨਹੀਂ ਲੱਗਦੀ ਮਾੜੀ ਨੀਤਾ ਦੀ ਮਸੈਲ ਡਿੱਗੀ ਆ। ਦਿਖਾਈ ਜਰਾ, ਦਿਖਾਈ, ਚੂਲੇ ਹਿੱਲੇ ਪਏ ਆ। ਮੈਂ ਇੱਕ ਦਿਨ ਸੋਚੀ ਜਾਂਦਾ ਕਿ ਯਾਰ ਮੇਰਾ ਲੱਕ ਕਿਉਂ ਦੁਖਣ ਲੱਗ ਪਿਆ, ਰੋਜ਼ ਤਾਂ ਰੇਲਵੇ ਰੋਡ ਦੀ ਗੇੜੀ ਮਾਰੀ ਦੀ ਆ। ਪਰ ਇੱਕ ਵਾਰ ਫਿਰ ਤੋਂ ਜਿਹੜੇ ਸਾਡੇ ਭੈਣ ਭਰਾ ਜਿਨ੍ਹਾਂ ਨੇ ਸਹਿਯੋਗ ਕੀਤਾ, ਕਹਿਣਾ ਸੁਖਾਲਾ ਆ, ਪਰ ਜਦੋਂ ਨਾ ਏਦਾਂ ਇੱਕਦਮ ਹੀ ਸਿਰ ਤੇ ਪੈ ਜਾਂਦੀ ਆ, ਇੱਕਦਮ ਹੀ ਕਿਹਾ ਜਾਂਦਾ ਕੋਈ ਰੂਲ ਫੋਲੋ ਕਰਨ ਨੂੰ, ਸਮਝਣ ਨੂੰ ਟਾਈਮ ਲੱਗਦਾ। ਬੜੇ ਹੀ ਸ਼ਾਰਟ ਪੀਰੀਅਡ ਤੇ, ਸ਼ਾਰਟ ਨੋਟਿਸ ਤੇ ਗਾਈਡਲਾਈਨ ਆਈ, ਐਡਵਾਈਜ਼ਰੀ ਆਈ ਔਰ ਸ਼ਹਿਰ ਦੇ ਲੋਕਾਂ ਨੇ ਬੜੇ ਹੀ ਮਨ ਨਾਲ, ਬੜੇ ਹੀ ਚੁਕੰਨੇ ਹੋ ਕੇ, ਬੜੇ ਹੀ ਚੌਕਸ ਹੋ ਕੇ, ਬੜੀ ਹੀ ਸਮਝਦਾਰੀ ਨਾਲ ਪੂਰਾ ਸਹਿਯੋਗ ਕੀਤਾ। ਮੈਂ ਫਿਰ ਤੋਂ ਕਹਿੰਦਾ, ਜਿੰਨੇ ਤੁਸੀਂ ਦੇਖ ਰਹੇ ਆ, ਜਿੰਨੇ ਤੁਸੀਂ ਘਰਾਂ 'ਚ ਆ, ਤੁਹਾਨੂੰ ਸਾਰਿਆਂ ਨੂੰ ਸਲੂਟ ਹੈ ਔਰ ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆ ਰੈਸਟੋਰੈਂਟ ਆਇਓ ਸਤੀਸ਼ ਜੀ, ਲਾਈਵ ਚੱਲ ਰਿਹਾ, ਇੱਕ ਮਿੰਟ ਆ ਜਾਓ। ਇਹ ਸਤੀਸ਼ ਜੀ ਵੱਡੇ ਭਰਾ ਨੇ, ਹਮੇਸ਼ਾ ਸ਼ਹਿਰ ਨਾਲ ਖੜਦੇ ਆ।
ਸੂਰੀ ਸਾਹਿਬ ਨਮਸਕਾਰ ਜੀ।
ਸਤੀਸ਼ ਜੀ, 8 ਤੋਂ 9 ਕੀ ਹਾਲਾਤ ਸੀਗੇ?
ਬਸ ਜੀ ਜ਼ੀਰੋ, ਸਾਰਾ ਜ਼ੀਰੋ ਸੀਗਾ ਜੀ।
ਜ਼ੀਰੋ। ਤੇ ਤੁਹਾਡੇ ਤਾਂ ਹਮੇਸ਼ਾ ਹੀ ਰਸ਼ ਰਹਿੰਦਾ,
ਹਾਂਜੀ ਹਾਂਜੀ, ਪਰ ਹੁਣ ਅੱਜ ਤਾਂ ਜ਼ੀਰੋ ਸੀਗਾ ਜੀ ਪੂਰਾ ਹੀ।
ਆਰਡਰ ਤਾਂ ਨਹੀਂ ਆਏ ਬਹੁਤ?
ਕੁਛ ਵੀ ਨਹੀਂ ਆਰਡਰ ਜੀ, ਸਾਰੇ ਬੱਤੀਆਂ ਬੰਦ ਕਰਕੇ ਉੱਪਰ ਬੈਠੇ ਸੀਗੇ ਜੀ ਅਸੀਂ ਬਸ।
ਠੀਕ ਹੈ ਜੀ, ਠੀਕ।
ਬਹੁਤ ਜ਼ੀਰੋ ਸੀਗਾ ਜੀ ਸਾਰਾ।
ਇੱਕ ਹੋਮ ਡਿਲੀਵਰੀ ਲਈ ਆਰਡਰ ਤਾਂ ਨਹੀਂ ਆਏ?
ਨਾ ਜੀ ਨਾ ਨਾ, ਕੁਛ ਵੀ ਨਹੀਂ ਸੀ, ਇੱਕਦਮ ਬੰਦ ਸਾਰਾ।
ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ, ਦੇਣਾ ਚਾਹੀਦਾ ਜੀ, ਸਾਰਿਆਂ ਨੂੰ ਦੇਣਾ ਚਾਹੀਦਾ।
ਤੇ ਪੂਰੇ ਸ਼ਹਿਰ ਨੇ ਸਹਿਯੋਗ ਦਿੱਤਾ, ਸ਼ਹਿਰ ਪੂਰਾ ਦੇਸ਼ ਭਗਤ ਹੈ।
ਬਿਲਕੁਲ ਜੀ, ਸਾਰੇ ਹੈਗੇ ਜੀ ਬੰਦੇ, ਚਾਹੀਦਾ ਵੀ ਹੈਗਾ ਜੀ, ਦੇਣਾ ਚਾਹੀਦਾ, ਸਾਥ ਦੇਣਾ ਚਾਹੀਦਾ ਸਭ ਬੰਦਿਆਂ ਨੂੰ।
ਚਲੋ ਠੀਕ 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 ਠੀਕ, ਬਹੁਤ ਸ਼ੁਕਰੀਆ ਸਤੀਸ਼ ਜੀ।
ਹਾਂ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਔਰ ਪੂਰਾ ਸਾਡਾ ਸ਼ਹਿਰ ਜਿਹੜਾ ਦੇਸ਼ ਭਗਤ ਹੈ, ਸਾਡੇ ਭਰਾ, ਭੈਣ, ਬੱਚੇ, ਬਜ਼ੁਰਗ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਸਾਡੇ ਸੂਰਮੇ ਵੀਰ ਜਿਹੜੇ ਆ, ਉਹ ਯੋਧੇ ਜਿਹੜੇ ਫੌਜੀ ਵੀਰ ਨੇ, ਉਹ ਇਸ ਸਮੇਂ ਮੈਦਾਨੇ ਜੰਗ 'ਚ ਖੜੇ ਨੇ, ਜੰਗ ਵਰਗੇ ਹਾਲਾਤ ਨੇ, ਤੇ ਜਿਹੜੇ ਸਾਡੇ ਭੈਣ ਭਰਾ ਆ ਉਹਨਾਂ ਨੇ ਘਰ 'ਚ ਮੋਰਚਾ ਸਾਂਭਿਆ, ਮੰਚ ਸਾਂਭਿਆ, ਬੱਚਿਆਂ ਨੂੰ ਸਾਂਭਣਾ, ਬਜ਼ੁਰਗਾਂ ਨੂੰ ਟੈਕਲ ਕਰਨਾ, ਕੋਈ ਪੈਨਿਕ ਨਾ ਹੋਵੇ, ਕੋਈ ਘਬਰਾਹਟ ਨਾ ਹੋਵੇ, ਇਹ ਵੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਤੇ ਹੌਲੀ ਹੌਲੀ ਜੇ ਜੰਗ ਵਰਗੇ ਹਾਲਾਤ ਇੱਦਾਂ ਹੀ ਰਹੇ ਤਾਂ 7, 8, 9 ਨੂੰ ਜਿਵੇਂ ਦੱਸਿਆ ਕਿ ਥੋੜਾ ਸੰਵੇਦਨਸ਼ੀਲ ਮਾਮਲਾ ਹੈ ਔਰ ਐਕਸਪਰਟਸ ਇਹ ਕਹਿੰਦੇ ਆ ਕਿ 7, 8, 9 ਨੂੰ ਗੌਰ ਕਰਨਾ ਪੈਣਾ, ਪਰ ਰੱਬ ਨਾ ਕਰੇ। ਲੇਕਿਨ ਜੇ ਇਸੇ ਤਰੀਕੇ mock ਡਰਿਲਸ ਹੋਈਆਂ ਤਾਂ ਤੁਸੀਂ ਇੱਦਾਂ ਸਹਿਯੋਗ ਕਰੋਗੇ ਤਾਂ ਇਹਦੇ ਵਿੱਚ ਸਾਡਾ ਫਾਇਦਾ, ਨੁਕਸਾਨ ਤੋਂ ਬਚਾਂਗੇ। ਕਿਉਂਕਿ ਦੁਸ਼ਮਣ ਨੇ ਜਦ ਵਾਰ ਕਰਨਾ, ਉਹਨੇ ਕੁਝ ਦੇਖ ਕੇ, ਕੁਝ ਸੋਚ ਕੇ, ਕੁਝ ਸਮਝ ਕੇ, ਕੁਝ ਪਰਖ ਕੇ ਵਾਰ ਨਹੀਂ ਕਰਨਾ, ਉਹਨੇ ਠਾਹ ਕਰਦਾ ਵਾਰ ਕਰਨਾ। ਤਾਂ ਇਸੇ ਤਰੀਕੇ ਆਪਾਂ ਜੇ ਪ੍ਰਸ਼ਾਸਨ ਦੀ ਗਾਈਡਲਾਈਨਾਂ ਨੂੰ ਮੰਨਾਂਗੇ, ਰੱਬ ਨਾ ਕਰੇ ਜੇ ਜੰਗ ਵਰਗੇ ਹਾਲਾਤ ਪੈਦਾ ਹੁੰਦੇ ਆ, ਜੰਗ ਲੱਗਦੀ ਹੈ, ਤਾਂ ਨੁਕਸਾਨ ਤੋਂ ਬਚਾਂਗੇ। ਪਰ ਫਿਰ ਤੋਂ ਬੇਨਤੀ ਇਹੀ ਹੈ, ਪਾਕਿਸਤਾਨ ਵੱਲ ਨੂੰ ਸੁਨੇਹਾ ਘੱਲਣਾ ਚਾਹੁੰਦੇ ਆ, ਇਹ ਜਾਂਦੀ ਹੋਈ ਹਵਾ, ਤੂੰ ਪਾਕਿਸਤਾਨ ਵੱਲ ਜਾ। ਪਾਕਿਸਤਾਨ ਦੀ ਆਵਾਮ ਵੀ ਉੱਥੋਂ ਦੇ ਪ੍ਰਾਈਮ ਮਿਨਿਸਟਰ ਨੂੰ, ਪ੍ਰੈਜ਼ੀਡੈਂਟ ਨੂੰ ਕਹੇ ਕਿ ਸਾਨੂੰ ਜੰਗ ਨਹੀਂ ਚਾਹੀਦੀ। ਇਹ ਦੇਸ਼ ਪਹਿਲਾਂ ਵੀ ਇਕੱਠਾ ਸੀ, ਫਿਰ ਜਿਹੜੇ ਬਾਹਰ ਯੂਕੇ ਜਦੋਂ ਬਰਤਾਨੀਆ ਨੇ ਖੇਡ ਖੇਡੀ ਔਰ ਵੰਡੀਆਂ ਪਾ ਦਿੱਤੀਆਂ, ਤਾਂ ਉਸ ਤੋਂ ਬਾਅਦ ਤੁਸੀਂ ਦੇਖੋ ਹਾਲਾਤ ਵਿਗੜਦੇ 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 ਕਿੱਥੇ ਤੱਕ ਆ ਗਏ ਆ। ਤਾਂ ਇਹ ਜਾਂਦੀ ਹੋਈ ਇਹ ਹਵਾ, ਤੇਰੇ ਅੱਗੇ ਬੇਨਤੀ ਹੈ ਕਿ ਜਾ ਕੇ ਪਾਕਿਸਤਾਨ 'ਚ ਸੁਨੇਹਾ ਲੈ ਕੇ ਜਾ ਕਿ ਅਸੀਂ ਵੀ ਜੰਗ ਨਹੀਂ ਚਾਹੁੰਦੇ, ਅਮਨ ਚਾਹੁੰਦੇ ਆ। ਪਰ ਜਦੋਂ ਵੰਗਾਰਿਆ ਜਾਂਦਾ, ਜਦੋਂ ਆਤੰਕੀ ਹਮਲੇ ਕੀਤੇ ਜਾਂਦੇ ਆ, ਫਿਰ ਜਿਹੜਾ ਆ ਉਹ ਰੋਹ ਪੈਦਾ ਹੁੰਦਾ, ਆਕਰੋਸ਼ ਪੈਦਾ ਹੁੰਦਾ, ਫਿਰ ਜਵਾਬ ਜ਼ਰੂਰ ਦੇਣਾ ਪੈਂਦਾ। ਔਰ ਜਿਹੜੇ ਇਹ ਆਤੰਕਵਾਦੀ ਨੇ, ਇਹਨਾਂ ਨੂੰ ਪਨਾਹ ਦੇਣੀ ਬੰਦ ਕਰੋ, ਤਾਂ ਮਾਹੌਲ ਜਿਹੜਾ ਆ ਸਥਿਰ ਰਹੇਗਾ। ਜੇ ਸਿਲਕ ਰੋਡ ਖੁੱਲ ਜਾਵੇ, ਤੁਹਾਨੂੰ ਵੀ ਬਿਜ਼ਨਸ ਮਿਲੇ, ਸਾਨੂੰ ਵੀ ਬਿਜ਼ਨਸ ਮਿਲੇ, ਨਹੀਂ ਤਾਂ ਇਹਨਾਂ ਜੰਗਾਂ ਵਿੱਚ ਕੁਝ ਨਹੀਂ ਰੱਖਿਆ। ਔਰ ਅਸੀਂ ਸਾਰਿਆਂ ਦੀ ਖੈਰ ਮੰਗਦੇ ਹਾਂ, ਪਰ ਜਦੋਂ ਗੱਲ ਆਪਣੇ ਆਪ ਤੇ ਆ ਜਾਂਦੀ ਹੈ, ਜਦੋਂ ਗੱਲ ਇਹ ਆ ਜਾਂਦੀ ਹੈ ਕਿ ਕੋਈ ਸਾਡੇ ਹੀ ਦੇਸ਼ 'ਚ ਆ ਕੇ ਸਾਡੀਆਂ ਭੈਣਾਂ ਨੂੰ ਇਸ ਤਰੀਕੇ ਰੰਡੀਆਂ ਕਰਕੇ ਚਲੇ ਜਾਵੇ, ਇਸ ਤਰੀਕੇ ਧਰਮ ਪੁੱਛ ਕੇ ਗੋਲੀ ਮਾਰੀ ਜਾਵੇ, ਫਿਰ ਇਹ ਗੱਲ ਬਰਦਾਸ਼ਤ ਤੋਂ ਬਾਹਰ ਆ, ਇਹ ਇਨਸਾਨੀਅਤ ਦੇ ਖਿਲਾਫ ਹੈ ਔਰ ਇਹਦਾ ਜਵਾਬ ਦੇਣਾ ਬਣਦਾ ਸੀ। ਪਹਿਲਾਂ ਪਾਕਿਸਤਾਨ ਬਹੁਤ ਲਲਕਾਰ ਮਾਰ ਰਿਹਾ ਸੀਗਾ, ਪਰ ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਆਪਣੇ ਗਿਰੇਬਾਨ 'ਚ ਝਾਕ ਕੇ ਦੇਖਿਆ, ਆਪਣੀ ਪੀੜ੍ਹੀ ਹੇਠਾਂ ਸੋਟਾ ਮਾਰ ਕੇ ਦੇਖਿਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਭਾਰਤੀ ਫੌਜ ਦੇ ਅੱਗੇ 4 ਦਿਨ ਵੀ ਨਹੀਂ ਟਿਕ ਸਕਦੇ। ਤਾਂ ਉਹ ਉਹਨਾਂ ਨੇ ਹੁਣ ਪ੍ਰਸਤਾਵ ਰੱਖਿਆ ਔਰ ਉਮੀਦ ਕਰਦੇ ਹਾਂ ਕਿ ਜੰਗ ਨਾ ਲੱਗੇ, ਕਿਉਂਕਿ ਪੈਨਿਕ ਤਾਂ ਹੁੰਦਾ ਹੈ, ਘਬਰਾਹਟ ਤਾਂ ਹੁੰਦੀ ਹੈ। ਬਹੁਤ ਸਾਰੇ ਲੋਕ ਇਹੀ ਕਹੀ ਜਾਂਦੇ ਕਿ ਯਾਰ ਮੈਨੂੰ ਤਾਂ ਅਸਮਾਨ 'ਚ ਮਿਸਾਈਲਾਂ ਉੱਡਦੀਆਂ ਦੇਖਣ ਲੱਗ ਪਈਆਂ। ਸੋ ਇਹ ਫਿਰ ਜਦੋਂ ਡਰ ਪੈਦਾ ਹੁੰਦਾ, ਐਂਜ਼ਾਈਟੀ ਪੈਦਾ ਹੁੰਦੀ ਹੈ, ਤਾਂ ਫਿਰ ਇਮੇਜਿਨੇਸ਼ਨ ਬਣਨ ਲੱਗ ਪੈਂਦੀ ਹੈ। ਤਾਂ ਅਸੀਂ ਨਹੀਂ ਚਾਹੁੰਦੇ ਕਿ ਜੰਗ ਲੱਗੇ। ਇਹ ਤੁਸੀਂ ਰਲ ਮਿਲ ਕੇ ਸਾਰਿਆਂ ਨੇ ਅਰਦਾਸ ਕਰਨੀ ਹੈ। ਸ਼ਹਿਰ ਤੁਸੀਂ ਦੇਖੋ ਕਿ ਅੱਜ ਸਟਰੀਟ ਲਾਈਟਾਂ ਜਗ ਰਹੀਆਂ ਜੀ, ਔਰ ਜਿਹੜੇ ਕਮੈਂਟ ਸਾਰੇ ਵਿੱਚ ਉਹ ਪੜ੍ਹ ਦਈਏ, ਭੈਣ ਭਰਾਵਾਂ ਦੇ ਕਮੈਂਟਸ ਬਹੁਤ ਜ਼ਰੂਰੀ ਆ, ਬੇਤਹਾਸ਼ਾ ਕਮੈਂਟਸ ਆ ਰਹੇ ਆ। ਔਰ ਮੈਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ, ਮੇਰੇ ਇੱਕ ਭਰਾ ਆਇਆ, ਉਹਨੇ ਮੈਸੇਜ ਕੀਤਾ, ਕਹਿੰਦਾ ਕਿ ਪ੍ਰਾਊਡ ਆਫ you. ਮੈਂ ਕਿਹਾ ਕੱਲ੍ਹ ਇਹ ਕਹਿੰਦਾ ਭਾਜੀ ਤੁਸੀਂ ਰੂਲਸ ਨੂੰ ਓਬੇ ਕੀਤਾ, ਤੁਸੀਂ ਇੱਕ 7:58 ਤੇ ਲਾਈਵ ਬੰਦ ਕਰ ਦਿੱਤਾ, ਤੇ ਉਹਦਾ 8:50 ਤੇ ਮੈਸੇਜ ਆਇਆ ਤੇ ਕਹਿੰਦਾ ਤੁਸੀਂ ਲਾਈਵ ਵਿੱਚ ਵਿਚਾਲੇ ਨਹੀਂ ਹੋਏ, ਕਹਿੰਦਾ ਆਮ ਪ੍ਰਾਊਡ ਆਫ you. ਮੈਂ ਕਿਹਾ ਯਾਰ ਜੇ ਮੈਂ ਆਪਣੇ ਪਰਿਵਾਰਕ ਜੀਆਂ ਨੂੰ ਇਹ ਕਹਿ ਰਿਹਾ, ਭੈਣਾਂ ਭਰਾਵਾਂ ਨੂੰ ਕਹਿ ਰਿਹਾ ਕਿ ਤੁਸੀਂ ਘਰ 'ਚ ਬੈਠਣਾ ਤੇ ਆ ਮੈਂ ਆਪ ਫਿਰੀ ਜਾਵਾਂ, ਇਹ ਚੰਗੀ ਗੱਲ ਨਹੀਂ। ਸੋ ਇਸ ਕਰਕੇ ਜੇ ਕਹਿੰਦੇ ਹੁੰਦੇ ਨਾ ਕਿ ਆਪ ਪਹਿਲਾਂ ਆਪਣਾ ਸੁਧਾਰ ਕਰੋ ਫਿਰ ਦੁਨੀਆ ਦਾ ਸੁਧਾਰ ਹੁੰਦਾ। ਜੇ ਮੈਂ ਹੀ ਫਿਰੀ ਜਾਊਂਗਾ, ਮੈਂ ਹੀ ਫੋਨ ਦੀ ਬੱਤੀ ਜਗਾਈ ਜਾਊਂਗਾ, ਮੈਂ ਤੁਹਾਨੂੰ ਕਿੱਦਾਂ ਕਹੂੰਗਾ ਕਿ ਫੋਨ ਦੀ ਬੱਤੀ ਬੰਦ ਕਰੋ, ਕੋਠੇ ਤੇ ਨਹੀਂ ਚੜ੍ਹਨਾ। ਸੋ ਮੈਂ ਇਹ ਆਪਣਾ ਫਰਜ਼ ਸਮਝਿਆ ਕਿ ਮੈਨੂੰ ਘਰ ਬਹਿਣਾ ਚਾਹੀਦਾ। ਮੈਂ ਆਪਣੀ ਜ਼ਿੰਮੇਵਾਰੀ ਸਮਝੀ, ਜ਼ਿੰਮੇਵਾਰ ਨਾਗਰਿਕ ਬਣ ਕੇ ਜਿਵੇਂ ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਦਿੱਤਾ, ਮੈਨੂੰ ਲੱਗਿਆ ਸਭ ਤੋਂ ਪਹਿਲਾਂ ਮੈਨੂੰ ਆਪਣੇ ਆਪ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਤਾਂ ਧੰਨਵਾਦ ਉਸ ਵੀਰ ਦਾ ਜਿਹਨੇ ਕਮੈਂਟ, ਜਿਹਨੇ ਮੈਸੇਜ ਭੇਜਿਆ। ਸੋ ਮੈਂ ਹੁਣ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜੀ ਮੈਸੇਜ। ਮੈਸੇਜ ਥੱਲੇ ਬਹੁਤ ਚਲੇ ਗਏ ਯਾਰ। Indian Army on Tuesday launched Operation Parakram and demolish 9 terrorist base. ਇਹ ਤਾਂ ਆਪਾਂ ਪੜ੍ਹ ਦਿੱਤੀ ਜੀ ਸਵੇਰ ਤੋਂ ਖਬਰ। ਗੁੱਡ ਜੌਬ ਕਹਿ ਰਹੇ ਨੇ, ਨਾਈਸ ਪਰਸਨ ਦਿਨੇਸ਼ ਵੀਰਾ। ਭਾਰਤ ਸੈਨਾ ਨੇ ਮੰਗਲਵਾਰ ਕੋ, ਅੱਛਾ ਉਹਨਾਂ ਨੇ ਹਿੰਦੀ ਵਿੱਚ ਕਰਤਾ, ਉਹ ਅਸੀਂ ਬੋਲ ਦਿੱਤਾ ਜੀ ਕਿ ਦੇਰ ਰਾਤ 1:05 ਤੋਂ ਸ਼ੁਰੂ ਹੋਈ ਸੀ ਜੀ ਕਾਰਵਾਈ ਔਰ 1:30 ਵਜੇ ਤੱਕ ਚੱਲੀ ਸੀਗੀ, ਜਿਹਦੇ ਵਿੱਚ 9 ਜਿਹੜੇ ਆਤੰਕੀ ਟਿਕਾਣੇ ਸੀ ਉਹਨਾਂ ਨੂੰ ਨਿਸਤੋ ਨਾਬੂਤ ਤਹਿਸ ਨਹਿਸ ਕਰ ਦਿੱਤਾ ਸੀ ਮਸਾਈਲਾਂ ਬਰਸਾ ਕੇ, ਔਰ ਬਣਦਾ ਵੀ ਸੀ। ਤੇ ਕਮੈਂਟਸ ਵੀ ਜੇ ਮੈਨੂੰ ਇੱਧਰ ਸ਼ੋਅ ਨਹੀਂ ਹੋ ਰਹੇ, ਇੱਕ ਵਾਰੀ ਕਮੈਂਟਸ ਆ ਜਾਣ ਫਿਰ ਮੈਂ ਵੀਡੀਓ ਨੂੰ ਰੈਪ ਅਪ ਕਰਦੀ, ਕਿਉਂਕਿ ਵੀਡੀਓ ਲੰਬੀ ਹੋ ਰਹੀ ਆ, ਹੁਣ ਭੈਣ ਭਰਾ ਥੱਕੇ ਹੋਣੇ ਆ। ਤੇ ਰੈਸਟੋਰੈਂਟ ਬੰਦ ਆ ਜੀ, ਆਰਡਰ ਕਰਕੇ ਨਾ ਮੰਗਾਈਓ, ਆਪ ਹੀ ਬਣਾ ਬਣੂ ਲਓ। ਇੰਦਰ ਸਿਆਣ ਜੀ ਨੇ, ਜਸਵਿੰਦਰ ਕੌਰ ਜੀ ਨੇ, ਹਾਂਡਾ ਜਾਡਲਾ ਜੀ ਨੇ, ਮਨੋਜ ਕੰਡਾ ਜੀ ਨੇ, ਕਮੈਂਟਸ ਇਹੀ ਆ ਰਹੇ ਆ ਜੀ। ਬਾਕੀ ਹੈਗੇ ਤਾਂ 50-60 ਕਮੈਂਟਸ ਆ, ਪਰ ਪੜ੍ਹੇ ਨਹੀਂ ਜਾ ਰਹੇ, ਉਹ ਸ਼ੋਅ ਨਹੀਂ ਕਰ ਰਹੇ। ਇਧਰੋਂ ਕਰ ਲਵਾਂ ਜੇ ਸ਼ੋਅ ਹੋ ਰਹੇ ਆ। ਚਲੋ ਆ ਵਿੱਚ ਹੀ ਫੋਨ ਆ ਰਹੇ, ਮੈਂ ਫਿਲਹਾਲ ਨਹੀਂ ਚੱਕ ਸਕਦਾ ਜੀ, ਆਫਟਰ ਲਾਈਵ ਆਪਾਂ ਜ਼ਰੂਰ ਚੱਕ ਲਾਂਗੇ। ਪਰ ਦੇਖੋ ਸ਼ਹਿਰ ਦੇ ਸੁਧਾਰ ਲਈ ਬਹੁਤ ਸਾਰੀਆਂ ਗੱਲਾਂ ਮੈਂ ਉਹ ਵੀ ਕਰਨੀਆਂ ਚਾਹੁੰਦਾ। ਮੈਨੂੰ ਦਿਖਾਈ ਜਰਾ ਕਿੰਨੇ ਕੁ ਭੈਣ ਭਰਾ ਜੁੜੇ ਹੋਏ ਆ, ਦੇਖ ਲਈਏ ਮੇਲਾ ਕਿੰਨਾ ਕੁ ਭਰਿਆ। ਮੇਲਾ ਭਰਿਆ, ਬਸ ਮੇਲਾ ਭਰਿਆ ਹੀ ਛੱਡ ਦੇਣਾ। ਸਵਾਲ ਹੈ, ਠੇਕਾ ਬੰਦ ਸੀ ਕਿ ਖੁੱਲ੍ਹਾ ਸੀ? ਬੰਦੇ ਹੀ ਹੋਣਾ ਨਾ। ਤੇ ਮੇਰਾ ਸਵਾਲ ਇਹੀ ਹੈ, ਮੈਂ ਪੁੱਛੂੰਗਾ ਕੱਲ ਨੂੰ ਹੁਣ ਬਈ ਪੈਸਾ ਜਿਹੜਾ ਇਕੱਠਾ ਹੋ ਰਿਹਾ ਉਹ ਕਿੱਥੇ ਲੱਗਣਾ। ਤੇ ਆਹ ਤੁਸੀਂ ਦੇਖ ਲਓ ਸਟਰੀਟ ਲਾਈਟ ਇੱਧਰ ਕੋਈ ਜਗਦੀ ਆ? ਜੰਗ ਤੋਂ ਬਾਅਦ ਆਪਾਂ ਇਹ ਵੀ ਗੱਲਾਂ ਕਰਨੀਆਂ, ਸਟਰੀਟ ਲਾਈਟ ਕੋਈ ਜਗਦੀ ਆ ਇੱਧਰ? ਗੜਸ਼ੱਕਰ ਰੋਡ ਤੇ ਕੋਈ ਸਟਰੀਟ ਲਾਈਟ ਹੈਗੀ ਆ? ਸੋ ਇਹ ਸਾਰੀਆਂ ਚੀਜ਼ਾਂ ਦੇ ਸਵਾਲ ਆ। ਆ ਇੱਧਰ ਆ ਮੁੱਖ ਮਾਰਗ ਆ, ਉਹ ਚੌਂਕ 'ਚ ਹੀ ਜਗਦੀਆਂ, ਬਾਕੀ ਇੱਧਰ ਕੋਈ ਜਗਦੀ ਆ?
ਸੋ ਬੱਸਾਂ ਵਾਲਿਆਂ ਨੂੰ ਵੀ ਵੇਟ ਕਰਨੀ ਪਈ 8 ਤੋਂ 9, ਕਿਉਂਕਿ ਬੱਸਾਂ ਵੀ ਨਹੀਂ ਚੱਲ ਰਹੀਆਂ ਸਨ। ਉਹਨਾਂ ਦਾ ਵੀ ਮੇਰੇ ਖਿਆਲ ਰੂਟ ਨੂੰ ਹੋਲਡ ਕੀਤਾ ਹੋਣਾ। ਬਹੁਤ ਕੰਮ ਕਰਨ ਵਾਲੇ ਆ ਸ਼ਹਿਰ ਦੇ, ਪਰ ਤੁਸੀਂ ਸਹਿਯੋਗ ਦਿੰਦੇ ਹੋ। ਤੁਹਾਡਾ ਜਿਹੜਾ ਮਨ ਹੈ ਉਹ ਬੜਾ ਸਾਫ਼ ਹੈ, ਤੁਸੀਂ ਇਕਜੁੱਟ ਹੋ, ਤੁਸੀਂ ਇੱਕ ਸੁਰ ਹੋ ਔਰ ਸਾਨੂੰ ਤੁਹਾਡੇ ਤੇ ਮਾਣ ਹੈ। ਇੱਥੇ ਵੀਡੀਓ ਨੂੰ ਮੈਂ ਰੈਪ ਅਪ ਕਰਨੀ ਚਾਹਾਂਗਾ ਔਰ ਫਿਰ ਖਾਓ ਪੀਓ ਤੁਸੀਂ ਵੀ ਲੰਗਰ ਪਾਣੀ, ਅਸੀਂ ਵੀ ਜਾ ਕੇ ਲੰਗਰ ਪਾਣੀ ਛਕੀਏ। ਤੇ ਤੁਸੀਂ ਜਿੱਥੇ ਵੀ ਕਿਤੇ ਆਵਾਜ਼ ਮਾਰੋਗੇ, ਅਸੀਂ ਹਮੇਸ਼ਾ ਪਹੁੰਚਾਂਗੇ। ਪਰ ਮੈਨੂੰ ਇਹ ਗੱਲ ਚੰਗੀ ਲੱਗੀ ਕਿ ਜੇ ਅਸੀਂ 1 ਘੰਟਾ ਪ੍ਰਸ਼ਾਸਨ ਦੀ ਦਿੱਤੀ ਹਦਾਇਤ ਨੂੰ ਫੋਲੋ ਕੀਤਾ ਤਾਂ ਬੜੇ ਭੈਣ ਭਰਾਵਾਂ ਨੇ ਐਪਰੀਸ਼ੀਏਟ ਕੀਤਾ ਕਮੈਂਟਸ ਰਾਹੀਂ ਤੇ ਪਰਸਨਲ ਮੈਸੇजेस ਕਰਕੇ। ਇਹ ਸਾਡਾ ਫਰਜ਼ ਹੀ ਸੀ। ਐਂਡ ਆਖਿਰ 'ਚ ਫਿਰ ਤੋਂ ਇੱਕ ਵਾਰ ਤੁਹਾਡਾ ਧੰਨਵਾਦ। ਆ ਇੱਕ ਮਿੰਟ ਨੂੰ ਪੁੱਛੀ, ਉਹੀ ਹੈ ਮੁੰਡਾ ਜਿਹੜਾ, ਕੀ ਨਾਂ ਇਹਦਾ, ਰੋਹਿਤ? ਆ ਜਾ ਵੀ ਆ ਜਾ, ਉਰੇ ਆ। ਇਹ ਤੋਂ ਵੀ ਜਾਨੀਏ ਹਾਲਾਤ। ਚਲੋ ਡਿਲੀਵਰੀ ਕਰਦਾ ਪਿਆ, ਚਲ ਕੋਈ ਨੀ। ਦਿਖਾ ਦਈਏ ਭੈਣਾਂ ਭਰਾਵਾਂ। ਦੇਖ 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 ਦੇਖ, ਟ੍ਰਿਪਲਿੰਗ ਉੱਤੋਂ ਰੋਂਗ ਸਾਈਡ ਹੈ, ਟ੍ਰਿਪਲਿੰਗ ਤੇ ਰੋਂਗ ਸਾਈਡ, ਗਲਤੀ ਤਾਂ ਅਗਲਿਆਂ ਦੀ ਆ। ਇਹ ਆਪਾਂ ਕੋਠੀ ਰੋਡ ਵੱਲ ਨੂੰ ਵੱਧਦੇ ਪਏ ਆ। ਰਸ਼ ਓਨਾ ਨਹੀਂ ਹੈ ਜਿੰਨਾ 9 ਵਜੇ ਇੱਥੇ ਹੁੰਦਾ, ਕਿਉਂਕਿ ਦੁਕਾਨਾਂ ਨੂੰ ਵਧਾਇਆ ਜਾਂਦਾ 9 ਤੋਂ 9:30 ਦੇ ਵਿੱਚ ਵਿੱਚ, ਔਰ ਰੇਹੜੀਆਂ ਤੇ ਲਾਈਨਾਂ ਲੱਗੀਆਂ ਹੁੰਦੀਆਂ। ਇਹਨਾਂ ਤੋਂ ਪੁੱਛ ਲਾ ਇੱਕ ਬਸ, ਫਿਰ ਉਸ ਤੋਂ ਬਾਅਦ ਆਪਾਂ ਵੀਡੀਓ ਨੂੰ ਰੈਪ ਅਪ ਕਰ ਦਈਏ। ਭੈਣ ਭਰਾ ਜਿਹੜੇ ਘਰੋਂ ਦੇਖ ਰਹੇ ਆ, ਉਹਨਾਂ ਨੂੰ ਪੂਰੇ ਮਾਹੌਲ ਨਜ਼ਰ ਆਉਣਾ ਚਾਹੀਦਾ। ਪੁੱਛੀ ਉਹਨੂੰ
ਵੀਰੇ, ਗੱਲ ਸੁਣੀ।
ਬ੍ਰਦਰ, ਕੀ ਹਾਲਾਤ ਸੀਗੇ 8 ਤੋਂ 9 ਦੇ?
ਬੜੇ ਪਤਾ ਨਹੀਂ, ਘਰ ਚਲ ਗਿਆ ਸੀ ਮੈਂ, ਹੁਣੇ ਆਇਆ।
ਘਰ ਚਲੇ ਗਏ ਸੀ, ਹੁਣੀ ਆਏ ਆ?
ਹਾਂਜੀ।
ਅੱਛਾ, ਜਦੋਂ ਆਏ ਆ ਉਦੋਂ ਕਿੰਨੇ ਕੁ ਵਜੇ ਆਏ ਆ ਤੁਸੀਂ?
ਮੈਂ 9:15 ਵਜੇ ਆਇਆ।
9:15 ਵਜੇ ਆ?
ਹਾਂਜੀ।
ਅੱਛਾ, ਚਲੋ ਉਹ ਫਿਰ ਤੁਸੀਂ ਘਰੇ ਚਲੇ ਗਏ ਨਾ?
ਹਾਂਜੀ।
ਠੀਕ ਹੈ। ਬੱਤੀਆਂ ਜਦੋਂ ਤੁਸੀਂ ਆਏ, ਬੱਤੀਆਂ ਬੰਦ ਸੀਗੀਆਂ ਸਾਰੀਆਂ?
ਸਾਰੇ ਬੰਦ ਸੀਗਾ। ਲਾਈਟ ਆਈ ਜਦੋਂ ਆਇਆ ਮੈਂ ਫਿਰ।
ਅੱਛਾ, ਜਦੋਂ ਲਾਈਟ ਆਈ ਉਦੋਂ ਆਈ। ਚਲੋ ਚੰਗੀ ਗੱਲ ਹੈ, ਵਧੀਆ ਗੱਲ ਹੈ, ਤੁਸੀਂ ਜਿਹੜੇ ਸਰਕਾਰ ਦੀ ਗਾਈਡਲਾਈਨ ਉਹਨੂੰ ਫੋਲੋ ਕੀਤਾ।
ਹਾਂਜੀ, ਠੀਕ ਜੀ। ਹਾਂਜੀ।
ਠੀਕ ਹੈ ਵੀਰੇ, ਬਹੁਤ ਸ਼ੁਕਰੀਆ। ਹੁਣ ਆ ਰਹੇ ਆ ਤੁਹਾਡੇ ਕਸਟਮਰ?
ਹਾਂਜੀ। ਹਾਂਜੀ, ਕੰਮ ਸਾਡਾ ਰਾਤ ਨੂੰ ਹੀ ਚੱਲਦਾ ਨਾ, ਤਾਂ ਕਰਕੇ।
ਕੰਮ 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 ਨਹੀਂ ਕਹਿਣਾ, ਕੰਮ ਕੰਮ ਕਹਿਣਾ।
ਕੰਮ। ਆ ਜਾਓ, ਆਈਸਕ੍ਰੀਮ ਖਾ ਲਓ।
ਨਹੀਂ, ਸ਼ੁਕਰੀਆ ਵੀਰੇ, ਸ਼ੁਕਰੀਆ, ਮਿਹਰਬਾਨੀ।
ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਹ ਡਿਮਾਂਡ ਵੀ ਸੀ ਭੈਣਾਂ ਭਰਾਵਾਂ ਦੀ ਕਿ ਤਸਵੀਰਾਂ ਨੂੰ ਦਿਖਾਇਆ ਜਾਵੇ। ਆਈਸਕ੍ਰੀਮ ਵਾਲੀਆਂ ਰੇਹੜੀਆਂ ਜਿਹੜੀਆਂ ਤਿੰਨ ਚਾਰ ਆ, ਉਹ ਬਾਜ਼ਾਰ 'ਚ ਲੱਗੀਆਂ ਹੋਈਆਂ, ਬਾਕੀ ਤਕਰੀਬਨ ਸਾਰਾ ਕੁਝ ਬੰਦ ਆ। ਤੇ ਤੁਸੀਂ ਹੁਣ ਘਰ 'ਚ ਹੀ ਰਹੋ, ਟੀਵੀ ਟੂਵੀ ਦੇਖ ਲਓ, ਲੰਗਰ ਪਾਣੀ ਛਕ ਲਓ, ਗੱਲਾਂ ਗੁੱਲਾਂ ਕਰ ਲਓ, ਕੁਕਿੰਗ ਕਰਨ ਦੀ ਕੋਸ਼ਿਸ਼ ਕਰ ਲਓ। ਜਿਵੇਂ ਜਿਨ੍ਹਾਂ ਨੇ ਕਰੋਨਾ 'ਚ ਬਹੁਤ ਕੁਕਿੰਗ ਕੀਤੀ, ਉਹ ਅੱਜ ਆਪਣਾ ਟੈਲੈਂਟ ਦਿਖਾਓ। ਤੇ ਆਖਰ 'ਚ ਫਿਰ ਤੋਂ ਇੱਕ ਵਾਰ ਧੰਨਵਾਦ ਹੈ ਤੁਹਾਡਾ, ਤੁਹਾਡੇ ਤੇ ਮਾਣ ਹੈ, ਤੁਸੀਂ ਸਹਿਯੋਗ ਕਰਦੇ ਹੋ, ਤੁਸੀਂ ਇੱਕ ਸੁਰ ਹੋ, ਇੱਕ ਜੁੱਟ ਹੋ, ਤੁਹਾਡੀ ਸ਼ਲਾਘਾ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ। ਬਸ ਬੇਨਤੀ ਇਹੀ ਕਰਿਓ ਕਿ ਜੰਗ ਨਾ ਲੱਗੇ, ਕਿਉਂਕਿ ਜੰਗ ਤੋਂ ਬਾਅਦ ਜ਼ਿੰਦਗੀਆਂ ਨੂੰ ਜੰਗ ਲੱਗ ਜਾਂਦਾ। ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ। ਉਮੀਦ ਕਰਦੇ ਹਾਂ ਤੁਸੀਂ ਹਮੇਸ਼ਾ ਤੰਦਰੁਸਤ ਰਹੋਗੇ, ਚੜ੍ਹਦੀ ਕਲਾ 'ਚ ਰਹੋਗੇ ਤੇ ਇਸੇ ਤਰੀਕੇ ਹਮੇਸ਼ਾ ਜਦੋਂ ਤੁਹਾਡੇ ਸਹਿਯੋਗ ਦੀ ਲੋੜ ਪਊਗੀ, ਤੁਸੀਂ ਸਹਿਯੋਗ ਦਿੰਦੇ ਰਹੋਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।